ਲਓ ਜੀ, ਕੁਲਦੀਪ ਵੀਰੇ ਦੇ ਦੋ ਟਰੈਕਟਰ ਤਾਂ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਇਹ ਆ ਗਿਆ ਤੀਜਾ ਝੋਟਾ, ਜਿਹਦੇ ਨਾਲ ਵੀਰੇ ਨੂੰ ਬਾਹਲਾ ਜ਼ਿਆਦਾ ਪਿਆਰ ਆ। ਇਹ ਹੈਗਾ ਇਹ DG track, power track, sorry power track.
Power tractor, power tractor ਆ
ਤੇ ਵੀਰ ਨੇ ਉੱਤੇ ਲਿਖਿਆ ਫੋਰਡ ਵਲੈਤੀ।
ਡੀ ਜੀ। ਹਾਂਜੀ,
ਇਹਦੇ ਨਾਲ ਨਾ ਇਹ ਫਾਰਮ ਟਰੈਕ ਨਾਲ ਤੁਹਾਨੂੰ ਮੈਂ ਪਹਿਲੀ ਵੀਡੀਓ 'ਚ ਵੀ ਦੱਸ ਚੁੱਕਾ, ਫਾਰਮ ਟਰੈਕ ਨਾਲ ਵੀਰ ਦਾ ਬੜਾ ਪੁਰਾਣਾ ਪਿਆਰ ਆ, ਭਲੇ ਵੇਲਿਆਂ ਤੋਂ ਹੀ ਆਪਾਂ ਕਹਿ ਸਕਦੇ ਹਾਂ। ਤੇ ਉਹਦੇ ਵੱਲ ਹੀ ਦੇਖ ਕੇ ਇਹ ਮਤਲਬ ਕਿ ਇਹਦੀ ਸਲਾਹ ਫਿਰ ਕਿਵੇਂ ਬਣੀ?
ਉਹਦੀ ਸਲਾਹ ਇਦਾਂ ਸੀ,
ਕਿਉਂਕਿ ਉਹਨਾਂ ਦਾ ਭੈਣ ਭਰਾਵਾਂ ਚੋਂ ਹੀ ਆ ਜਾਂਦਾ ਇਹ ਵੀ।
ਸੇਮ ਹੈ ਜਿੱਦਾਂ ਟਰੈਕਟਰ ਸਾਨੂੰ ਉਹਦਾ ਲੱਗਦਾ ਸੀ ਤੇਲ ਜ਼ਿਆਦਾ, ਸੱਠ ਜਿਹੜੇ ਪਹਿਲੇ ਗੱਬੇ ਗੇਅਰਾਂ ਵਾਲੇ ਸੀ, ਜਦੋਂ ਅਸੀਂ ਆਲੂ ਪੱਟਣੇ, ਉਹਨੇ ਆਲੂ ਪੱਟਦੇ ਮਸ਼ੀਨ ਤੇ, ਉਹਨੇ ਪੰਜ ਲੀਟਰ ਹੀ ਘੰਟੇ ਦਾ ਖਾਈ ਜਾਣਾ ਮਸ਼ੀਨ ਤੇ, ਖਾਲੀ ਮਸ਼ੀਨ ਤੇ ਆਲੂ ਆਲੂ ਪੱਟਣੇ ਮਸ਼ੀਨ ਤੇ ਜ਼ੋਰ ਨਹੀਂ ਲੱਗਦਾ।
ਅੱਛਾ ਜੀ, ਹਾਂ
ਅਸੀਂ ਛੱਤੀ ਸੌ ਦਸ ਸਾਡਾ ਖਾਂਦਾ ਹੁੰਦਾ ਸੀ, ਉੱਤੇ ਢਾਈ ਤਿੰਨ ਲੀਟਰ ਖਾਂਦਾ ਹੁੰਦਾ ਸੀ।
ਠੀਕ ਹੈ ਜੀ, ਹਾਂਜੀ।
ਅਸੀਂ ਉਹਨਾਂ ਨੂੰ ਬਹੁਤ ਕਿਹਾ।
ਹੂੰ
ਫਿਰ ਉੱਥੇ ਸੀਗਾ ਫਰੈਂਡ ਹੀ ਬਣਿਆ ਕੰਪਨੀ 'ਚ ਫਾਰਮ ਟਰੈਕਟਰ, ਜਿੱਦਾਂ ਜਲੰਧਰ ਸੀਗਾ ਮੁੰਡਾ, ਉਹਨੇ ਕਿਹਾ, ਕਹਿੰਦਾ ਜੇ ਤਾਂ ਤੇਲ ਘੱਟ ਦੇਖਣਾ ਹੈ, ਇਹ ਕਿਹਾ ਸਾਨੂੰ ਸਿਰਫ ਤੇਲ ਘੱਟ ਖਾਣ ਵਾਲਾ ਟਰੈਕਟਰ ਚਾਹੀਦਾ ਤੁਹਾਡਾ ਜੇ ਕੋਈ ਹੈਗਾ।
ਹੂੰ ਹਾਂਜੀ। ਹੂੰ ਹੂੰ ਹੂੰ
ਜ਼ਿਆਦਾ ਪੰਤਾਲੀ ਸੀ, ਪੰਤਾਲੀ ਹਾਰਸ ਪਾਵਰ ਘੱਟ ਜਾਂਦੀ ਆ, ਜਿਹੜਾ ਛੋਟਾ ਆ, ਛੋਟਾ ਉਹ ਘੱਟ ਜਾਂਦੀ ਆ, ਤੇ ਉਹਦੇ ਟਾਇਰ ਹੁੰਦੇ ਤੇਰਾਂ ਦੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਸਾਨੂੰ ਟਰੈਕਟਰ ਵੀ ਵੱਡਾ ਚਾਹੀਦਾ ਸੀ, ਜਿੱਦਾਂ ਟਰਾਲੀ, ਤੇਲ ਵੀ ਘੱਟ ਖਾਂਦਾ, ਜਿੱਦਾਂ ਰੂਟਾਵੇਟਰ ਵੱਡਾ, ਵੱਡੀ ਟਰਾਲੀ ਖਿੱਚੇ, ਸਾਰੇ ਕੰਮ ਕਰੇ।
ਹੂੰ ਤੇ ਤੇਲ ਵੀ ਘੱਟ। ਹਾਂਜੀ ਹਾਂਜੀ।
ਫਿਰ ਉਹਨੇ ਕਿਹਾ ਵੀ ਪਾਵਰ ਟਰੈਕਟਰ ਲੈ ਕੇ ਆਉਣੇ। ਫਿਰ ਮੈਂ ਕਿਹਾ ਨਹੀਂ ਯਾਰ, ਜਦੋਂ ਇਹਨੂੰ ਦੇਖਿਆ ਮੈਂ ਕਿਹਾ ਨਹੀਂ ਸੋਹਣਾ ਨਹੀਂ ਲੱਗਦਾ, ਸੱਠ ਸੋਹਣਾ ਲੱਗਦਾ ਇਹ ਇੱਦਾਂ ਉੱਦਾਂ।
ਅੱਛਾ। ਹਾਂ ਹਾਂ
ਡੈਡੀ ਨੇ ਦੇਖਿਆ, ਡੈਡੀ ਨੇ ਦੇਖਦੇ ਸਾਰ ਡੈਡੀ ਕਹਿੰਦਾ ਲੈ ਕੇ ਜਾਣਾ। ਮੈਂ ਉੱਥੇ ਗਿਆ, ਮੈਂ ਕਿਹਾ ਨਹੀਂ ਲੈਣਾ। ਮੈਂ ਉੱਥੇ ਲੜ ਪਿਆ, ਮੈਂ ਕਿਹਾ ਮੈਨੂੰ ਨਹੀਂ ਸੋਹਣਾ ਲੱਗਦਾ, ਮੂੰਹ ਕਿੱਦਾਂ ਦਾ ਇਹਦਾ, ਇੱਦਾਂ ਉੱਦਾਂ ਵੀ ਲੈ ਆਂਦਾ।
ਹਾਂ ਹਾਂ।
ਇਹਦੇ ਯਾਰ ਦੋਸਤ ਮੇਰੇ ਹੋਰ ਬੰਦੇ ਕਈਆਂ ਨੇ ਕਿਹਾ ਯਾਰ ਇਹ ਕਿਹੜਾ ਚੱਕ ਲਏ, ਕਿੱਥੋਂ ਲੈ ਆਏ ਤੁਸੀਂ, ਐਛਰ ਜਿਹਾ ਚੱਕ ਲਏ ਤੁਸੀਂ, ਇੱਦਾਂ ਲੈ ਆਏ।
ਇਹ ਕਿਹੜਾ ਲੈ ਆਇਆ ਤੂੰ? ਹਾਂ। ਹੂੰ
ਅਸੀਂ ਜਦੋਂ ਖੇਤ 'ਚ ਲੈ ਗਏ ਇਹਨੂੰ ਪਾ ਕੇ ਤੇਰਾਂ ਹਲ, ਇਹ ਤੇਰਾਂ ਹਲ ਦਾ ਮਿੰਟ 'ਚ ਇਹਨੇ ਬਾਹਰਲਾ ਹਲ ਫਾਲਾ ਮਾਰ ਕੇ ਤੋੜ ਕੇ ਪਰੇ ਮਾਰਿਆ।
ਹੂੰ ਇੰਨਾ ਤਕੜਾ।
ਇਹ ਨਾ ਹੀ ਕਿਹਾ ਯਾਰ ਇਹ ਕੀ ਚੱਕਰ, ਹਲ ਵੀ ਕਿਸੇ ਦੇ ਬਗਾਨੇ, ਉਹ ਸਹੀ ਕਰਾ ਕੇ ਚਲੋ ਦਿੱਤੇ।
ਹੂੰ ਹੂੰ ਹੂੰ
ਅਸੀਂ ਦੇਖ ਲਿਆ ਫਿਰ ਤਵੀਆਂ ਤੇ ਤਵੀਆਂ ਤੇ ਧੂੜ ਪੜਦਾ ਫਿਰਦਾ।
ਹੂੰ
ਟਰਾਲੀ ਨੂੰ ਬਹੁਤ ਸ਼ੇਰ ਆ, ਟਰਾਲੀ ਨੂੰ ਆ ਪਿੱਛੇ ਆ ਸਾਰੇ, ਇਹ ਪਿੱਛੇ ਆ, ਸਾਹ ਤੋੜ ਦੇਣਾ ਇਹਨੇ।
ਕੈ ਇਹ ਪਿੱਛੇ ਆ। ਅੱਛਾ।
ਚਲੋ ਹੁਣ ਤਾਂ ਇਹ ਹੈਗਾ ਦੂਜਾ ਜੇ ਪਾਵਰ ਪੂਵਰ ਵਧੀਆ, ਤੇ ਟਰਾਲੀ ਨੂੰ ਇਹਨੂੰ ਇਹ ਆ ਜਿੱਦਾਂ ਇਹਨੇ ਤੁਰ ਪਿਆ ਤੇ ਤੁਰਿਆ ਹੀ ਰਹਿਣਾ।
ਹਾਂ ਹਾਂ ਹਾਂ। ਹੂੰ
ਬਾਈ ਚਾਂਸ ਤੁਸੀਂ ਕਲੱਚ ਪਹਿਲਾਂ ਛੱਡਤਾ, ਰੇਸ ਪੂਰੀ ਨਹੀਂ ਦਿੱਤੀ, ਇਹਨੇ ਖੜ ਜਾਣਾ।
ਹੂੰ
ਇਹਨੂੰ ਇਦਾਂ ਭਾਵੇਂ ਚੱਲਦੇ ਤੇ ਰੇਸ ਬੰਦ ਕਰਕੇ ਦੇ ਦੇ,
ਇਹ ਚੱਲ ਪਊ।
ਤੁਰ ਪਊ। ਆਲੂ ਇਹਦੇ ਬਹੁਤ ਆ, ਇਹਦਾ ਪੰਪ ਇਦਾਂ ਆ, ਜੇ ਆਪਾਂ ਕੰਮ ਲੈਣਾ ਇਹ ਤੋਂ ਆਲੂ ਪੱਟਣ ਤੇ, ਇਹਨੇ ਖਾਣਾ ਘੰਟੇ ਦਾ ਢਾਈ ਲੀਟਰ ਤੇਲ ਆਲੂ ਪੱਟਣ ਤੇ।
ਵੀ ਕਹਿਣ ਦਾ ਮਤਲਬ ਇਹਦੇ ਇੰਜਨ ਦਾ ਜਿਹੜਾ ਬੈਕਅਪ ਸਿਸਟਮ ਹੈਗਾ ਉਹ ਹੂੰ ਆਲੂ ਪੱਟਣ ਤੇ ਢਾਈ ਲੀਟਰ ਹੀ
ਤੇ ਜੇ ਹਾਂ, ਤੇ ਜੇ ਗਿਆਰਾਂ ਹਲਾਂ ਤੇ ਖਾਣਾ ਇਹਨੇ ਸਾਢੇ ਕੁ ਚਾਰ ਲੀਟਰ, ਤੇਰਾਂ, ਹਾਂ ਤੇ ਤੇਰਾਂ ਹਲਾਂ ਤੇ ਖਾਣਾ ਇਹਨੇ
ਬੜਾ ਜਾਇਜ਼ ਆ ਯਾਰ।
ਤੇਰਾਂ ਹਾਲਾਂ ਦੇ ਛੇ ਲੀਟਰ ਖਾਣਾ, ਛੇ ਖਾ ਲਾ, ਛੇ ਖਾ ਲੈਣਾ।
ਛੇ ਲੀਟਰ।
ਤਵੀਆਂ ਦੇ ਖਾਣਾ ਇਹਨੇ ਪੰਜ, ਸਾਢੇ ਪੰਜ ਲੀਟਰ।
ਇਹ ਕਿੰਨਾ ਮਾਡਲ ਆ ਵੀਰੇ?
ਇਹ ਹੈਗਾ ਪੰਦਰਾਂ ਮਾਡਲ,
ਪੰਦਰਾਂ ਮਾਡਲ। ਸਾਂਭ ਸੰਭਾਲ ਤਾਂ ਚੰਗੀ ਆ ਵੀਰੇ ਤੁਹਾਡੀ।
ਪੰਦਰਾਂ ਆ, ਪੰਦਰਾਂ ਕਿਤੇ ਲੀਕਿੰਗ ਨਹੀਂ ਹੋਈ।
ਹਾਂ, ਮੈਂ ਉਹੀ ਦੇਖਦਾ ਪਿਆ ਟਰੈਕਟਰ
ਹੁਣ ਝੋਨੇ ਤੇ ਸਾਰਾ ਮਲਚਰ ਇਹਨਾਂ ਚੱਲਣਾ।
ਸਾਰਾ ਇਹਦੇ ਨਾਲ ਹੀ।
ਮਲਚਰ ਆਪਣੇ ਕੋਲ ਹੈਗਾ ਆ, ਸੋਨਾਲੀਕਾ ਵਾਲਿਆਂ ਦਾ ਮਲਚਰ ਆ, ਉਹ ਸਾਰਾ ਇੱਥੇ ਚੱਲਣਾ।
ਹੂੰ, ਠੀਕ ਹੈ ਜੀ, ਠੀਕ।
ਵੀ ਦਸ ਫੁੱਟਾ ਰੂਟਾਵੀਟਰ ਆ, ਉਹ ਵੀ ਇੱਥੇ ਹੀ ਚੱਲਣਾ।
ਉਹ ਦਸ ਫੁੱਟਾ ਖਿੱਚ ਲੈਂਦਾ? ਨਹੀਂ, ਇਹ ਖਿੱਚ ਲੈ, ਲਿਫਟ ਚੱਕ ਲੈਂਦਾ।
ਉਹ ਉਹ ਬੰਨ ਕੇ ਚਲਾਈਦਾ ਆਪਾਂ, ਜਿੱਦਾਂ ਬੰਨ ਕੇ ਬੰਨ ਕੇ ਚਲਾਈਦਾ ਚੱਲਦਾ।
ਓਕੇ, ਨਹੀਂ ਤੇ ਲਿਫਟ ਚੱਕ ਲੂ, ਦਸ ਫੁੱਟਾ ਵਜਨ ਬਹੁਤ ਹੋ ਜਾਣਾ।
ਲੈਫਟ ਨੂੰ ਤਾਂ ਇਹ ਸਾਨ ਆ, ਲੈਫਟ ਨੂੰ ਜਿਹੜਾ ਮਰਜ਼ੀ ਇਹਦੇ ਨਾਲ ਆ ਜਾਵੇ। ਜਿਹੜੀ ਇਹਦੀ ਲੈਫਟ ਸੀ ਸਾਨੂੰ ਪਸੰਦ ਨਹੀਂ ਲੱਗੀ, ਹੁਣ ਲੈਫਟ 'ਚ ਕਰਤਾ ਸੁਧਾਰ। ਇਹਦੀ ਲੈਫਟ ਸੀਗੀ ਸੁੱਚ ਵਾਲੀ ਪਹਿਲੋਂ, ਉਹ ਜਦੋਂ ਜਾਂ ਤਾਂ ਇਹਨੇ ਚੱਕ ਕੇ ਪਲੰਟਰ ਥੱਲੇ ਸੁੱਟ ਦੇਣਾ ਜਾਂ ਪਲੰਟਰ ਤਾਂ ਚੱਕ ਲੈਣਾ, ਝਟਕਾ ਮਰਾਉਂਦਾ ਹੁੰਦਾ ਸੀ।
ਅੱਛਾ, ਓਕੇ। ਹੂੰ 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 ਹੂੰ
ਵੀ ਅਸੀਂ ਉਹਨਾਂ ਨੂੰ ਕਿਹਾ ਯਾਰ ਆਹ ਤਾਂ ਕੰਮ ਖਰਾਬ ਹੋ ਗਿਆ, ਟਰੈਕਟਰ ਗਲਤ ਲੈ ਲਿਆ।
ਹੂੰ
ਅਸੀਂ ਲੈਫਟ ਦੁੱਖੋ ਉਹੀ ਕਿਹਾ ਟਰੈਕਟਰ ਵੇਚ ਦੇਣਾ, ਰੱਖਣਾ ਨਹੀਂ।
ਹੂੰ ਹੂੰ।
ਅਸੀਂ ਉਹਨਾਂ ਨੂੰ ਕਿਹਾ, ਉਹਨੇ ਇੱਕ ਸਾਲ ਬਾਅਦ ਲੈਫਟ ਚੇਂਜ ਕੀਤੀ ਫ੍ਰੀ, ਕੋਈ ਪੈਸੇ ਨਹੀਂ ਲੱਗੇ, ਲੇਬਰ ਦੇ ਪੈਸੇ ਵੀ ਨਹੀਂ ਲੱਗੇ।
ਅੱਛਾ ਜੀ, ਫ੍ਰੀ ਕਰਤੀ। ਅੱਛਾ, ਓਕੇ।
ਉਹ ਵੀ ਏਜੰਸੀ 'ਚ ਨਹੀਂ ਕਰਾਈ, ਜਿੱਦਾਂ ਏਜੰਸੀ ਜਿੱਦਾਂ ਕਹਿ ਦਈਏ ਵੀ ਏਜੰਸੀ ਤੋਂ ਬਾਹਰੋਂ ਬਾਹਰ ਹੀ ਲੈ ਜਾ ਕੇ ਅਸੀਂ ਕਰਾਤੀ, ਫ੍ਰੀ ਹੋ ਗਈ।
ਹੂੰ।
ਤੇ ਆਲੂਆਂ ਵਾਲਾ ਹਿੱਸਾ ਮੂਹਰੇ ਇਸ ਟੀ ਟਵੰਟੀ ਸੱਠ ਦਾ ਪਵਾਤਾ,
ਇਹ ਸਭ ਤੁਸੀਂ ਚੇਂਜ ਕਰਵਾਇਆ?
ਇਹ ਚੇਂਜ ਕਰਾਇਆ। ਜੇ ਸਾਨੂੰ ਪਤਾ ਹੁੰਦਾ ਸੀ ਪਹਿਲਾਂ ਉੱਥੇ ਕਹਿ ਦਿੰਦੇ ਸਾਨੂੰ, ਉੱਥੋਂ ਕੰਪਨੀ 'ਚੋਂ ਚੇਂਜ ਹੋਣਾ ਸੀ। ਜਿਹੜਾ ਇਹਦਾ ਹਿੱਸਾ ਸੀ ਉਹ ਅੰਦਰ ਨਹੀਂ ਹੁੰਦਾ ਸੀ।
ਓਕੇ। ਅੱਛਾ, ਤੁਸੀਂ ਉਹ ਐਡਜਸਟੇਬਲ ਫਿਰ ਲੈ ਲਓ।
ਇਹਦਾ ਇਹਦਾ ਵੀ ਫ੍ਰੀ ਕਰਾ ਕੇ ਦਿੱਤਾ ਫਾਰਮ ਟਰੈਕਟਰ ਸੱਠ ਵਾਲਿਆਂ ਨੇ ਕਹਿ ਕੇ, ਇਹ ਵੀ ਫ੍ਰੀ ਚੇਂਜ ਹੋਇਆ। ਆਹ ਨਟਾਂ ਦਾ ਆਪਸ਼ਨ
ਯਾਰ ਐਸ ਗੱਲੋਂ ਨਾ ਤੇਰੇ ਫਾਰਮ ਟਰੈਕ ਵਾਲਿਆਂ ਦਾ ਮੈਂ ਹੀ ਧੰਨਵਾਦ ਕਰ ਦੇਣਾ, ਤੂੰ ਤਾਂ ਕਰਨਾ ਹੀ ਕਰਨਾ।
ਕਰਨਾ
ਯਾਰ ਬਹੁਤ ਤੁਹਾਡਾ ਧੰਨਵਾਦ ਆ ਬਾਈ, ਜਿਹੜੀ ਤੁਸੀਂ ਨਾ ਬਾਈ ਦੀ ਗੱਲ ਸੁਣਦੇ ਹੋ।
ਸੁਣਦੇ। ਜਦੋਂ ਆਹ ਟਰੈਕਟਰ ਦਾ ਸਮਾਨ ਦੋ ਚੀਜ਼ਾਂ ਚੇਂਜ ਹੋ ਗਈਆਂ, ਇਹ 'ਚ ਕੋਈ ਨੁਕਸ ਨਹੀਂ, ਸਾਰਾ ਘੈਂਟ।
ਹੂੰ। ਲਿਫਟ ਚੇਂਜ ਹੋ ਗਈ ਤੇ ਹਿੱਸਾ ਚੇਂਜ, ਬਾਕੀ ਟਰੈਕਟਰ ਓਰੀਜਨਲ ਆ ਸਾਰਾ।
ਹਾਂ, ਮੇਨ ਇਹਦੇ 'ਚ ਇਹ ਸੀਗਾ ਕਿਤੇ ਆਹ ਪੂਰਾ ਪ੍ਰੋਪਰ ਇਹਨੂੰ ਹੀਟ ਕਾ ਬੰਦ ਕਰ ਦਿੰਦੇ ਸੇਕ ਤੋਂ।
ਹੂੰ। ਹਾਂ, ਹੀਟ ਆਉਂਦੀ ਆ
ਆਹ ਹੀਟ ਆ ਆਹ ਇਹਦੇ ਕਰਕੇ ਹੁੰਦੀ ਆ, ਬੁੱਲਾਂ ਦਾ ਕਰਕੇ। ਆਹ ਬੁੱਲ ਇਧਰੋਂ ਹਵਾ ਬਾਹਰ ਨਹੀਂ ਮਾਰਦਾ, ਇਧਰੋਂ ਪ੍ਰੈਸ਼ਰ ਨਾਲ ਪਿੱਛੇ ਨੂੰ ਛੱਡਦਾ
ਪਿੱਛੇ ਨੂੰ ਚਲੇ ਜਾਂਦੀ, ਉਹ ਫਿਰ ਪੈਰਾਂ ਨੂੰ ਸੇਕ ਜਾਂਦਾ।
ਪੈਰਾਂ ਨੂੰ ਸੇਕ। ਜੇ ਹੁਣ ਆਪਾਂ ਲੱਥ ਜਾਂਦੀ ਇੱਕ ਸਕਿੰਟ 'ਚ ਲੱਥ ਜਾਂਦੀ, ਜੇ ਆਪਾਂ ਇਹਨੂੰ ਲਾ ਦਿੰਦੇ ਆ ਛੋ ਚੱਕੀ, ਫੇਰ ਸੋਹਣਾ ਨਹੀਂ ਲੱਗਦਾ, ਫੇਰ ਸੇਕ ਆਉਣਾ ਹਟ ਜਾਂਦਾ,
ਹੂੰ ਹਾਂ, ਫਿਰ ਉਦਾਂ ਬੁਰਾ ਜਿਹਾ ਲੱਗਦਾ ਉਹਨੂੰ।
ਫੇਰ ਉਹਦਾ ਬੁਰਾ ਲੱਗਦਾ। ਵੀ ਇਹਦਾ ਕੋਈ ਹੱਲ ਕਰੋ। ਜੇ ਤੁਸੀਂ ਇਹਦੀ ਵੀ ਵੀਡੀਓ ਦੇਖਣੀ, ਸਿੱਧਾ ਕਰੋ।
ਜਾਂ ਇਹਨੂੰ ਮਤਲਬ ਸਿੱਧਾ ਜਿਹਾ ਕੁਛ ਕਰ ਦੇਣਾ,
ਆ ਦੇਖੋ, ਇੱਕ ਮਿੰਟ 'ਚ ਲੱਥ ਜਾਣੀ, ਇੱਕ ਮਿੰਟ 'ਚ ਲੱਥ ਗਈ। ਆਹ ਲਾ ਦੋ, ਕੋਈ ਸੇਕ ਨਹੀਂ ਹੋਣਾ ਇੱਥੇ,
ਫਿਰ ਹਵਾ ਇੱਧਰ ਕੱਢੀ ਜਾਂਦਾ ਨਾ।
ਸਿੱਧਾ ਕੱਢਦਾ।
ਹਾਂ,
ਆਹ ਹੁਣ ਜਾਂ ਤਾਂ ਇਹਨੂੰ ਵੀ ਸੁਧਾਰ ਕਰਕੇ ਚੱਜ ਨਾਲ ਪ੍ਰੋਪਰ ਲਾ।
ਪ੍ਰੋਪਰ ਲਾ ਦੇਣਾ, ਪ੍ਰੋਪਰ। ਹਾਂ।
ਇਹ ਉਹਨਾਂ ਨੇ ਸ਼ੋਸ਼ਾ ਪੁੱਛੀ ਕਰਕੇ ਸੋਹਣਾ ਲੱਗਣ ਨੂੰ ਲਾਤਾ, ਸੋਹਣਾ ਲੱਗਣ ਨੂੰ ਲਾਤਾ।
ਹੂੰ। ਯਾਰ ਇਹਦਾ ਬੋਡੀ ਸਟਰਕਚਰ ਦਾ ਸਾਰੇ ਫਾਰਮ ਟਰੈਕ ਦਾ ਹਨਾ, ਸਾਰੇ ਦਾ ਸਾਰਾ ਹੀ।
ਖੋਲ। ਹਾਂਜੀ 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 ਹਾਂਜੀ।
ਇਹ ਇਹ ਇਹਨੂੰ ਮਤਲਬ ਏਅਰ ਕਲੀਨਰ ਤੇਲ ਵਾਲਾ ਆਇਆ, ਚੱਕਿਓ ਫਿਰ ਦੁਬਾਰਾ ਸ਼ੋ।
ਤੇ ਤੇਲ ਵਾਲਾ, ਤੇਲ ਵਾਲਾ ਸੁੱਕਾ ਵੀ ਆਉਂਦਾ, ਸੁੱਕਾ ਵੀ ਆਉਂਦਾ, ਤੇਲ ਵਾਲਾ ਵੀ ਆਉਂਦਾ।
ਸੁੱਕਾ ਵੀ ਆਉਂਦਾ,
ਇਹ ਉਹ ਉਹ ਤੁਹਾਡੀ ਆਪਸ਼ਨ ਹੈ, ਤੁਸੀਂ ਕਿੱਦਾਂ ਲੈਣਾ।
ਇਹ ਤੇਲ ਵਾਲਾ ਹਨਾ।
ਤੇਲ ਵਾਲਾ ਹਾਈ ਲੋ ਮੀਡੀਅਮ।
ਤੇ ਇਹ ਬਿਨਾਂ ਟਰਬੋ ਤੋਂ ਆ ਜੀ।
ਇਹ ਬਿਨਾਂ ਟਰਬੋ ਤੋਂ।
ਇਹ ਰਾਹ ਚੀਜ਼ ਤੁਸੀਂ ਬੜੀ ਘੈਂਟ ਲਾਈ ਆ।
ਇਹ ਹਰਿਆਣੇ 'ਚ ਦੇਖਿਆ ਸੀ, ਅਸੀਂ ਦਿੱਲੀ ਧਰਨੇ ਤੇ ਗਏ, ਉੱਥੇ ਟਰੈਕਟਰਾਂ ਦੇ ਲੱਗਾ ਦੇਖਿਆ, ਫਾਰਮ ਟਰੈਕਟਰ ਸਾਢੇ ਪਚਵੰਜਾ ਇਹ ਦੇਖਿਆ।
ਅੱਛਾ, ਇਹ ਆਵਾਜ਼ ਹੀ ਬਹੁਤ ਘੈਂਟ ਆ, ਆਪਾਂ ਵੀਰਾਂ ਨੂੰ ਦਿਖਾ, ਆਪਾਂ ਦਿਖਾਈਏ ਵੀਰਾਂ ਨੂੰ ਆਵਾਜ਼ ਇਹਦੀ।
ਬਾਜ ਹੈ ਨਹੀਂ, ਸਲੋ ਹੋ ਗਿਆ। ਇੱਕ ਮਿੰਟ ਨਿਊਟਰਲ ਕਰ ਲਿਓ।
ਇਹਨੂੰ ਕਰ ਲਓ ਨਿਊਟਰਲ,
ਆ ਆ
ਕਰ ਮਾਰਿਓ ਸੈਲਫ ਇਧਰੋਂ
ਮਾੜੀ ਜੀ ਸੈਲਫ ਤੇ ਸਟਾਰਟ ਹੁੰਦਾ
ਕਰਿਓ, ਇਧਰੋਂ ਰੇਸ ਕਰਿਓ।
ਫੇਰ।
ਹੈ ਹੀ ਨਹੀਂ ਆਵਾਜ਼।
ਹਾਂ, ਆਵਾਜ਼ ਵਾਲੀ ਘੈਂਟ ਆ ਯਾਰ।
ਇਹ ਅਸੀਂ ਲਵਾਇਆ ਸੀ ਉਹ ਸੱਠ ਪਚਵੰਜਾ ਤੇ, ਹੁਣ ਤਾਂ ਉਦੇ ਲਾਤਾ, ਚਲੋ ਵਿਹਲਾ ਆਫ ਸੀਜ਼ਨ ਹੈਗਾ, ਇੱਥੇ ਲਾ ਕੇ ਦੇਖੀਏ।
ਅੱਛਾ
ਉਹ ਜਿੱਦਾਂ ਖਾਲੀ ਜਿਹਾ ਟਰੈਕਟਰ ਸੋਹਣਾ ਲੱਗਦਾ, ਸਨੱਕਾ ਲੱਗਦਾ ਖਾਲੀ ਜਿਹਾ।
ਅੱਛਾ ਜੀ। ਹਾਂ, ਸੁਨੱਖਾ ਲੱਗਦਾ। ਹਾਂ,
ਇਹ ਚਲੋ ਵਧੀਆ ਚੀਜ਼, ਉਹ ਹਰਿਆਣੇ ਤੋਂ ਹੀ ਮੰਗਾ ਲਿਆ ਚਲੋ ਨੈਟ ਤੇ।
ਇਹਦੇ ਨਾਲ ਭਾਜੀ ਜਿਵੇਂ ਉੱਪਰ ਬੈਠੇ ਜਿੱਧਰ ਮਰਜ਼ੀ ਦੇਖ ਲਈਏ, ਸਾਰਾ ਖਾਲੀ ਆ।
ਸਾਰੇ ਸਾਰੇ ਪਾਸੇ ਦੀਦਾ, ਸਾਰੇ ਪਾਸੇ ਵੀ ਟਰੈਕਟਰ ਵਧੀਆ।
ਹਾਂ।
ਤੇਲ ਇੰਨਾ ਵੀ ਤੇਲ ਨੂੰ ਕਰਕੇ ਲਿਆ ਸੀ ਵੀ ਡੈਡੀ ਕਹਿੰਦਾ ਚਲੋ ਸਾਲ ਬਾਅਦ, ਚਲੋ ਹੁਣ ਕੋਈ ਗੱਲ ਨਹੀਂ, ਹੁਣ ਕਿਹਾ ਆ ਆਪਾਂ ਲੈਣਾ ਲੈਣਾ, ਦੋ ਸਾਲ ਚਲਾ ਕੇ ਵੇਚ ਦਾਂਗੇ, ਕੋਈ ਗੱਲ ਨਹੀਂ, ਫੇਰ ਤੈਨੂੰ ਫਾਰਮ ਟਰੈਕਟਰ ਫੇਰ ਲੈ ਦੂੰਗਾ, ਸੱਠ ਲੈ ਲੂੰਗਾ, ਇਹ ਇੱਕ ਹੀ ਲੈ ਲੈਂਦੇ।
ਹੂੰ। ਫਿਰ ਬਾਅਦ ਚ ਪਸੰਦ ਆ ਗਿਆ। ਹਾਂ, ਫਿਰ ਪਸੰਦ ਆ ਗਿਆ, ਫਿਰ ਤੁਸੀਂ ਵੇਚੇ ਨਹੀਂ।
ਮੈਂ ਕਿਹਾ ਚੱਲ ਚੱਲ ਲੈ ਲਾ। ਪੰਤਾਲੀ ਲੈਣ ਲੱਗੇ ਸੀ, ਛੱਡਤਾ ਫੇਰ। ਪੰਤਾਲੀ ਨੇ ਤਾਂ ਕੰਮ ਹੀ ਨਹੀਂ ਕਰਨਾ ਇੰਨਾ। ਇਹਨੂੰ ਚੌਦਾਂ ਦੇ ਟਾਇਰ ਆ, ਇਹਨੂੰ ਹੋਰ ਆਪਸ਼ਨ ਆ, ਸੋਲਾਂ ਦੇ ਵੀ ਆ।
ਹੂੰ। ਅੱਛਾ, ਇਹਨੂੰ ਸੋਲਾਂ ਦੇ ਵੀ ਆ।
ਉਹ ਮੇਰਾ ਫਰੈਂਡ ਸੀਗਾ, ਉਹਨੇ ਆਉਂਦੇ ਨੇ ਲਹਾ ਕੇ ਸੋਲਾਂ ਦੇ ਪਵਾ ਲਏ, ਧੂੜ ਪੜਦਾ
ਫਿਰ ਤਾਂ ਭਾਜੀ ਇਹਦੀ ਰੋਡ ਸਪੀਡ ਬਹੁਤ ਜ਼ਿਆਦਾ ਵੱਧ ਜਾਂਦੀ ਹੋਣੀ ਹੈ।
ਬਹੁਤ ਵੱਜਦੀ, ਬਹੁਤ
ਤੇ ਆਲੂਆਂ ਵਾਸਤੇ ਤੇ ਤੋਰੇ ਸੈੱਟ ਆ।
ਬਹੁਤ ਸੱਟ ਆ। ਇਹ ਸਲੋ ਆ, ਸਲੋ ਆ ਇਹ ਮਸ਼ੀਨ ਤੇ ਬਹੁਤ ਕਾਮਯਾਬ ਆਲੂ ਦੇ।
ਇਹ ਸਲੋ ਆ।
ਜਿੱਦਾਂ ਹਾਈ ਸਪੀਡ ਹੋਏ, ਇਹ ਪਹਿਲਾ ਲੋ, ਜਿੱਦਾਂ ਆਮ ਟਰੈਕਟਰ ਪਹਿਲੇ ਲੋ 'ਚ ਚੱਲਦਾ ਹੈ, ਪਹਿਲੇ 'ਚ ਸੁਪਰ ਸੀਟਰ ਤੇ ਵੀ ਬਹੁਤ ਕਾਮਯਾਬ ਹੋਣੇ, ਪਹਿਲੋਂ ਹੀ ਸਲੋ ਆ, ਲੋ ਸਲੋ ਬਹੁਤ ਆ।
ਓਕੇ। ਹਾਂ,
ਦੂਜਾ ਤੀਜਾ ਤੀਜਾ ਲੋ ਵੀ ਲੱਗ ਜਾਂਦਾ ਇਹਨੂੰ ਆਲੂਆਂ ਦੀ ਮਸ਼ੀਨ ਤੇ, ਕਿਸੇ ਸਲੋ ਹੋ ਜਾਂਦਾ ਜਿਹੜਾ ਜਿਹੜੇ ਤੀ ਉੱਦਾਂ ਆਪਾਂ ਸੱਠ ਚੱਲਦਾ ਆਪਣਾ ਦੂਜੇ ਲੋ 'ਚ, ਇਹ ਤੀਜੇ 'ਚ ਵੀ ਚੱਲ ਜਾਂਦਾ ਰੇਤ ਵਾਲੇ ਖੱਤਿਆਂ 'ਚ ਘੱਟ ਰੇਸ ਤੇ।
ਲੋ ਬਹੁਤ ਇੰਨਾ ਜ਼ਿਆਦਾ ਸਲੋ ਆ। ਹੂੰ
ਤੇਲ ਇੱਕ ਵਾਰੀ ਟੈਂਕੀ ਭਰ ਲਾਓ, ਤੋਰਦੇ ਇਹਨੂੰ ਜਿੱਥੇ ਮਰਜ਼ੀ।
ਹੂੰ
ਦਿੱਲੀ ਦਿੱਲੀ ਗਿਆ, ਬਾਕੀ ਨਾਲ ਦਿਆਂ ਨੇ ਚਾਰ ਚਾਰ ਟੈਂਕੀਆਂ ਖਾਧੀਆਂ ਤੇਲ ਦੀਆਂ, ਸੱਠ ਪਚਵੰਜੇ ਹੋਰ ਬਾਕੀ ਹੋ ਗਏ, ਸਾਰੇ ਗਏ ਇਹਦੇ ਨਾਲ, ਹੋਲੈਂਡ ਜੌਂਡੀਅਰ ਜੱਡ ਸਾਰੇ ਗਏ, ਇਹ ਡੇਢ ਟੈਂਕੀ 'ਚ ਮੁੜ ਕੇ ਆਇਆ।
ਹੂੰ
ਇਹ ਦੋ ਹਜ਼ਾਰ ਪੰਦਰਾਂ ਪਹਿਲੋਂ ਵੀ ਵੀਡੀਓ ਆਈ, ਉਹ 'ਚ ਵੀ ਦੱਸਿਆ, ਡੇਢ ਟੈਂਕੀ 'ਚ ਮੁੜ ਕੇ ਆਇਆ।
ਨਹੀਂ, ਮੁੜ ਕੇ ਵੀ ਆ ਗਿਆ।
ਮੁੜ ਕੇ ਵੀ ਉਹ ਦੋ ਟੈਂਕੀਆਂ ਜਾਣ ਨੂੰ ਖਾਧੀਆਂ ਉਹਨਾਂ ਨੇ, ਦੋ ਇੱਥੋਂ ਆਉਣ ਨੂੰ ਖਾਧੀਆਂ, ਚਾਰ ਖਾ ਗਿਆ ਜਾਂ ਡੇਢ 'ਚ ਵਾਪਸ ਆ ਗਿਆ।
ਇਹ ਡੇਢ ਚ ਵਾਪਸ ਵੀ ਆ ਗਿਆ। ਇੰਨਾ ਤੇਲ ਘੱਟ ਯਾਰ।
ਮੈਂ ਕਹਿੰਦਾ ਨਜ਼ਾਰੇ ਪੂਰੇ। ਅਸੀਂ ਅੱਜ ਤੋਂ ਦਸ ਸਾਲ ਵੀ ਦੇਖਿਓ, ਦਸ ਸਾਲ ਵੀ ਆ ਜਾਇਓ ਮੇਰੇ ਤੋਂ, ਇਹ ਨਹੀਂ ਮੈਂ ਵੇਚਦਾ, ਇਹਦੇ ਨਾਲ ਦੇ ਸਾਰੇ ਚੱਲ ਜੂਗੇ, ਇਹ ਨਹੀਂ ਇਹ ਨਹੀਂ ਵੇਚਣਾ।
ਹਾਂ, ਇਹ ਨਹੀਂ ਵੇਚਣਾ।
ਨਾ ਕਿਤੇ ਲੀਕ ਹੋਇਆ, ਨਾ ਕਿਤੇ ਖਰਾਬ ਹੋਇਆ, ਜਿਹਨੂੰ ਮਰਜ਼ੀ ਤੋੜ ਕੇ ਤੇ ਜਿਹਨੂੰ ਮਰਜ਼ੀ ਫੜਾ ਦੀਦਾ, ਉਹ ਅਗਲਾ ਚਲਾ ਲੈਂਦਾ। ਇਹਦਾ ਕਲੱਚ ਵੀ ਬਹੁਤ ਵਧੀਆ, ਇਹਦੇ ਗੇਅਰ ਵੀ ਬਹੁਤ ਵਧੀਆ।
ਹੂੰ।
ਹੋਰ ਦੇਖੋ,
ਇਹਦਾ ਅਜੇ ਤੱਕ ਪਿਆ ਕੀ ਕੁਛ ਆ ਜੇ ਲਿਫਟ ਤੇ ਉਹਨੂੰ ਛੱਡ ਕੇ?
ਕੁਛ ਨਹੀਂ ਪਿਆ, ਸਰਵਿਸ ਹੀ ਹੁੰਦੀ ਇਹਦੀ।
ਕੋਈ ਇੰਜਨ ਦੀ ਰਿਪੇਅਰ ਪੂਰ?
ਨਹੀਂ ਨਹੀਂ ਕੁਛ ਵੀ ਨਹੀਂ ਹੋਇਆ, ਕੰਪਨੀ 'ਚੋਂ ਸਰਵਿਸ ਹੁੰਦੀ ਇਹਦੀ, ਜਾਂ ਜਲੰਧਰ ਭੇਜਦੀ ਆ, ਨਕੋਦਰ ਭੇਜਦੀ ਆ ਫਾਰਮ ਟਰੈਕਟਰ ਲੈਣ ਦੇ।
ਓਕੇ। ਹੂੰ ਹੂੰ।
ਵੈਸੇ ਗਲੀਸ ਗਲੂਸ ਹੋਣੀ ਆ, ਗਲੀਸਿੰਗ ਹੁੰਦੀ ਆ ਜਾਂ ਸਰਵਿਸ ਹੁੰਦੀ ਆ, ਸਰਵਿਸ ਟਾਈਮ ਨਾਲ ਹੋਈ ਜਾਂਦੀ ਇਹਦੀ, ਤਿੰਨ ਸੌ ਘੰਟੇ ਦੇ ਸਰਵਿਸ ਹੁੰਦੀ ਆ ਇਹ।
ਫਾਰਮ ਟਰੈਕ ਵਾਲਿਆਂ ਕੋਲੋਂ ਹੀ ਹੋ ਜਾਂਦੀ ਸਰਵਿਸ?
ਹਾਂ, ਉਹਨਾਂ ਕੋਲ ਜਾਂਦਾ, ਉਹੀ ਕਰਦੇ ਆ। ਅਸੀਂ ਅਸੀਂ ਢਾਈ ਸੌ ਘੰਟੇ ਦੇ ਸਰਵਿਸ ਕਰਾ ਲਈਦੀ ਆ। ਅੱਜ ਤੱਕ ਬ੍ਰੇਕਾਂ ਨਹੀਂ ਕਦੇ ਕੱਸੀਆਂ ਨਹੀਂ, ਨਾ ਖੁੱਲੀਆਂ, ਨਾ ਕਦੇ ਖੋਲੀਆਂ, ਨਾ ਕਦੇ ਜਿੱਦਾਂ ਉਹ ਟਾਇਟ ਢਿੱਲੀਆਂ ਹੋ ਜਾਂਦੀਆਂ।
ਠੀਕ ਹੈ ਭਾਈ। ਅੱਛਾ, ਉਹ ਨਾਲ ਦੀਆਂ ਹੀ ਆ। ਇਹ ਕਿੰਨੇ ਘੰਟੇ ਚੱਲ ਗਿਆ ਸੀ ਆਪਾਂ ਦੇਖੇ?
ਤੁਸੀਂ ਤੁਸੀਂ ਦੇਖਿਆ ਹੋਣਾ
ਚੁਤਾਲੀ ਕਿੰਨਾ ਸੀਗਾ? ਛਿਹੱਤਰ, ਚੁਤਾਲੀ ਛਿਹੱਤਰ।
ਚੁਤਾਲੀ ਛਿਹੱਤਰ
ਚੱਲਣ ਵੱਲੋਂ ਵੀ ਕੋਈ ਕਮੀ ਨਹੀਂ ਹੈਗੀ।
ਚੁਤਾਲੀ ਛਿਹੱਤਰ ਚੱਲ ਗਿਆ।
ਹਾਂ
ਤੇ ਨਹੀਂ ਤਾਂ ਟਰੈਕਟਰਾਂ ਦੀ ਬ੍ਰੇਕਾਂ ਢਿੱਲੀਆਂ ਹੋ ਜਾਂਦੀਆਂ, ਤਾਂ ਠਾਂ ਹੋ ਜਾਂਦੇ ਪੈਂਡਲ।
ਹਾਂ, ਹੋ ਜਾਂਦਾ।
ਇਹਦੇ ਪੈਂਡਲ ਦੇਖਿਓ ਸਾਰੇ ਬਰੋਬਰ ਲੱਗਦੇ,
ਇਹ ਇਧਰੋਂ ਦਿਖਾਈ ਜੀ, ਇਹਦੇ ਪੈਡਲ ਜਮਾਂ ਬਰਾਬਰ ਹਾਲੇ ਵੀ।
ਪੂਰੀਆਂ ਸੀਲਾਂ ਲੱਗੀਆਂ, ਇਹ ਤੱਕ ਸੀਲਾਂ ਵੀ ਨਹੀਂ ਟੁੱਟੀਆਂ।
ਇਹ ਆਹ ਲੂਜ਼ ਹੋ ਗਿਆ, ਆਹ ਲੂਜ਼ ਹੋ ਗਿਆ ਥੋੜਾ ਜਿਹਾ, ਕਿ ਉਹ ਇੰਨੇ ਚਿਰ ਦੀ ਹੁਣ ਕਲੱਚ ਪਲੇਟ ਦਾ ਇਹਦੀ ਸਾਲ ਹੁਣ ਮੋਹਰਲੇ ਸਾਲ ਕਰਾਉਣੀ ਪੈਣੀ, ਕਿਉਂ ਆਲੂਆਂ ਤੇ ਸਾਰੇ ਆਲੂ ਬਣਾਈ ਵੀ ਇਹਨੇ ਕਰਨੀ, ਪਟਾਈ ਵੀ ਇਹਨੇ ਕਰਨੀ, ਲਵਾਈ ਵੀ।
ਠੀਕ ਹੈ ਜੀ। ਇਹ ਤਾਂ ਕਲੱਚ ਪਲੇਟ ਤਾਂ ਚੇਂਜ ਹੋਣੀ ਹੋਣੀ। ਹਾਂ।
ਇਹ ਹੁਣ ਪੰਤਾਲੀ ਖੇਤ ਆਲੂਆਂ ਲੱਗਣੇ ਆ, ਇਹਨੇ ਲਾਉਣੇ। ਮੱਕੀ ਵੀ ਲੱਗਣੀ ਚਾਲੀ ਪੰਤਾਲੀ ਖੇਤ, ਉਹਦੀ ਵੀ ਬਣਾਈ ਇਹਨੇ ਕਰਨੀ ਆ।
ਹੂੰ ਹੂੰ
ਫਿਰ ਜਿੰਨੀ ਮੱਕੀ ਪਕਾਮੀ ਮੱਕੀ ਜਾਣੀ ਆ, ਜਿੱਦਾਂ ਜਗਰਾਮੀ ਜਾਂਦੀ ਆ ਮੱਕੀ ਸਾਡੀ ਜਾਂ ਫਗਵਾੜੇ ਜਾਂਦੀ ਆ, ਇਹਨੂੰ ਤੋਰ ਕੇ ਭੇਜਣਾ ਹੈ ਟਰਾਲੀ ਲੈ ਕੇ।
ਹੂੰ ਹੂੰ
ਉਹਨੇ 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 ਸੱਤ ਅੱਠ ਸੌ ਦਾ ਖਾ ਜਾਣਾ ਆਉਣ ਜਾਣ 'ਚ, ਹਜ਼ਾਰ ਦਾ ਫੂਕਿਆ ਫੂਕਣਾ ਇਹਨੇ ਆਉਣ ਜਾਣ 'ਚ, ਪੰਜ ਸੌ 'ਚ ਮੁੜ ਕੇ ਆਉਣਾ, ਛੇ ਸੌ ਛੇ ਸੌ 'ਚ ਰੱਖ ਲਾ, ਛੇ ਸੌ 'ਚ ਮੁੜਿਆ, ਕਿੰਨਾ ਫਰਕ ਪੈ ਗਿਆ।
ਹੂੰ ਹੂੰ।
ਫਿਰ ਰੋ ਇਹ ਟਰਾਲੀ ਨੂੰ ਬਹੁਤ ਆਸਾਨ ਹੈ। ਹਾਂ, ਜੇ ਜੇ ਤੁਸੀਂ ਪਹਾੜੇ ਦਾ ਕੰਮ ਲੈਣਾ ਇਹਨੂੰ ਲੈ ਲਓ। ਪਤਾ ਨਹੀਂ ਕੀ ਗੱਲ ਹੈ, ਟਰਾਲੀ ਨੂੰ ਦੋਨੇ ਖੜ ਜਾਂਦੇ ਆ, ਸਾਹ ਤੋੜ ਦਿੰਦੇ, ਇਹ ਨਹੀਂ ਤੋੜਦਾ।
ਅੱਛਾ, ਵੀਰ ਕੋਲੇ ਪਹਿਲੀਆਂ ਵੀਡੀਓ ਜੇ ਤੁਸੀਂ ਦੇਖ ਲਈਆਂ ਹੋਈਆਂ ਤੇ ਦੇਖਿਓ, ਵੀਰ ਕੋਲੇ ਹੋਰ ਵੀ ਟਰੈਕਟਰ ਹੈਗੇ ਆ।
ਜਿੱਦਾਂ ਦੀਪ ਅਟਵਾਲ ਮੇਰਾ ਸੱਠ ਪੈਂਹਠ I D ਆ, ਉਹ 'ਤੇ ਇਹਦੀਆਂ ਵੀਡੀਓ ਦੇਖਿਓ।
ਹਾਂ
ਇਹ ਟਰਾਲੀ ਨੂੰ ਨਹੀਂ ਖੜੂਗਾ ਖੜੂਗਾ ਭਾਵੇਂ ਆ ਜਿਓ ਮੇਰੇ ਪਿੰਡ, ਪਿੰਡ ਆ ਕੇ ਚੈੱਕ ਕਰ ਲਿਓ, ਟਰਾਲੀ ਨੂੰ ਸਾਹ ਨਹੀਂ ਤੋੜੂਗਾ।
ਹੂੰ
ਹਾਂ, ਰੂਟਾਵੀਟਰ ਤੇ ਜ਼ਰੂਰ ਦਸ ਫੁੱਟਾ ਆ, ਉਹ ਦਬ ਉਹ ਦਬਦਾ, ਧੱਕਾ ਧੱਕਾ ਆ, ਅਸੀਂ ਧੱਕਾ ਕਰਦੇ ਹਾਂ।
ਹਾਂ, ਉਹ ਤਾਂ ਯਾਰ ਮੈਂ ਆਪ ਹੀ ਤੈਨੂੰ ਪਹਿਲਾਂ ਵੀਰੇ ਕਹਿਤਾ ਧੱਕਾ। ਹਾਂ, ਉਹ ਧੱਕਾ।
ਹੁਣ ਕੀ ਕਰੀਏ, ਕਰਨਾ ਪੈਂਦਾ। ਜਿੱਦਾਂ ਹੁਣ ਵੀ ਹੁਣ ਮੀਂਹ ਮੂੰਹ ਪੈ ਗਿਆ, ਉਹ ਕਹਿ ਦਈਦਾ ਉਹ ਟਰੈਕਟਰ ਨਵੇਂ ਨਹੀਂ ਲਵੇੜਨੇ, ਇਹ ਲੈ ਜਾਣਾ, ਇਹ ਲੈ ਜਾਓ।
ਹੂੰ।
ਹੁਣ ਕਣਕ ਵਾਲਾ ਕੱਦੂ ਸਾਰਾ ਇਹਨੇ ਕੀਤਾ ਆ, ਮੱਕੀ ਵਾਲੇ ਮੱਕੀ ਵਾਲਾ ਉਹ ਸੱਠ ਪੈਂਹਠ ਲੈ ਕੇ
ਇਹ ਭਾਈ ਜਦੋਂ ਖਰੀਦਿਆ ਸੀ ਰੇਟ ਦੇ ਵਿੱਚ ਜ਼ਿਆਦੇ ਪੈਸੇ ਸੀ ਜਾਂ ਬਰਾਬਰ ਸੀ ਜਾਂ ਘੱਟ ਸੀ?
ਸਾਢੇ ਪੰਜ ਲੱਖ ਚ ਲਿਆ ਸੀ ਦੋ ਹਜ਼ਾਰ ਪੰਦਰਾਂ ਚ, ਤੇ ਸੱਠ ਉਦੋਂ ਸੀਗਾ ਸਾਢੇ ਛੇ ਲੱਖ ਦਾ,
ਇਹ ਸਾਢੇ ਪੰਜ ਦਾ।
ਦੋ ਸੱਠ ਸੀ, ਅਸੀਂ ਇੱਕ ਸੱਠ ਵੇਚ ਕੇ ਇਹ ਲਿਆਂਦਾ, ਪੈਸੇ ਫੇਰ ਬਚ ਗਏ।
ਮੈਂ ਉਹੀ ਕਹਿਣਾ।
ਸਾਢੇ ਪੰਜ ਲੱਖ ਦਾ ਸੱਠ ਦਿੱਤਾ, ਦੇ ਕੇ ਸਾਢੇ ਪੰਜ ਲੱਖ 'ਚ ਇਹ ਲਿਆਏ।
ਹਾਂ, ਓਕੇ, ਟਰੈਕਟਰ ਦਾ ਟਰੈਕਟਰ ਨਵਾਂ ਆ ਗਿਆ।
ਟਰੈਕਟਰ ਦਾ ਟਰੈਕਟਰ ਆ ਗਿਆ। ਤੇ ਇੰਨਾ ਇੰਨਾ ਵੀ ਇਹਨੂੰ ਬੰਪਰ ਵੀ ਮੂਹਰੇ ਲੱਗਾ ਲਗਾ ਉਸ ਟਾਈਮ ਆਉਂਦਾ ਸੀ, ਤੇ ਉਹ ਸਾਨੂੰ ਸੋਹਣਾ ਨੀ ਲੱਗਿਆ ਸੀ, ਆਹ ਲਵਾ ਲਿਆ।
ਅੱਛਾ ਜੀ।
ਆ ਅਸੀਂ ਉਹਨਾਂ ਨੂੰ ਕਹਿਤਾ ਯਾਰ ਬੰਪਰ ਨਹੀਂ ਚੰਗਾ ਲੱਗਦਾ। ਉਹ ਕਹਿੰਦਾ ਯਾਰ ਤੁਸੀਂ ਪਹਿਲਾ ਪੀਸ ਲੈਣਾ ਲੈ ਲਓ, ਇਹ ਵੀ ਪਹਿਲਾ ਪੀਸ ਸੀਗਾ ਇੱਥੇ ਤੇ ਪੰਜਾਬ ਕਿਸੇ ਕੋਲ ਨਹੀਂ ਸੀ।
ਹੂੰ। ਅੱਛਾ, ਇਹ ਵੀ ਪਹਿਲੇ ਤੋਂ ਹੀ ਲਿਆ।
ਉਹ ਕਹਿੰਦੇ ਵੀ ਲੈ ਵੀ ਪੰਜਾਬ ਦਾ ਪਹਿਲਾ, ਉਹ ਹੋਰ ਚੁਤਾਲੀ ਚਤੂਲੀ ਪਤਾ ਨਹੀਂ ਕਿਹੜੇ ਇਹਨਾਂ ਦੇ ਵੱਡੇ ਆ, ਉਹ ਸਾਰੇ ਦੇ ਦਿੱਤੇ ਸੀ। ਕਹਿੰਦਾ ਤੁਹਾਨੂੰ ਪਹਿਲਾ ਦੇਣਾ, ਤੁਹਾਨੂੰ ਬੰਪਰ ਵੀ ਲਵਾ ਦਿੰਦੇ ਆ।
ਵੀਰ ਦੀ ਨਾ ਪਹਿਲੀ ਵੀਡੀਓ 'ਚ ਵੀ ਅਸੀਂ ਜ਼ਿਕਰ ਕੀਤਾ, ਵੀਰ ਨੂੰ ਪਤਾ ਨਹੀਂ ਆ ਰੱਬ ਵੱਲੋਂ ਕੀ ਕਹਿੰਦੇ ਨੇ ਬਖਸ਼ੀ ਆ, ਉਹ ਸੱਠ ਪੈਂਹਠ ਆ ਤੇ ਉਹ ਵੀ ਪਹਿਲਾਂ ਪੰਜਾਬ 'ਚ ਵੀਰ ਨੇ ਲਿਆਂਦਾ, ਤੇ ਆ ਆ ਤੇ ਇਹ ਵੀ ਪਹਿਲਾਂ ਵੀਰ ਨੇ ਲਿਆਂਦਾ।
ਬਖਸ਼ੀ ਆ ਇਹ ਵੀ। ਹਾਂ, ਜਿੱਦਣ ਉਹ ਉਹਦਾ ਲਾਇਸੈਂਸਰ ਬਾਹਰ ਆਇਆ ਸੀ ਦੋ ਹਜ਼ਾਰ ਵੀਹ ਚ ਆਇਆ ਸੀ, ਉਹ ਵੀ ਪਹਿਲਾਂ ਹੀ ਲੈਂਦਾ ਸੀ।
ਹਾਂ, ਉਹ ਵੀ ਪਹਿਲਾਂ ਤੁਸੀਂ ਲਿਆਂਦਾ ਸੀ।
ਦੋ ਹਜ਼ਾਰ ਵੀਹ ਚ ਉਹ ਲਾਇਸੈਂਸਰ ਬਾਹਰ ਆਇਆ ਸੀ, ਹੱਥ 'ਚ ਕਲੱਚ ਕਲੱਚ ਆਇਆ ਸੀ ਉਹਦਾ।
ਓਕੇ।
ਜਦੋਂ ਅਸੀਂ ਸਰਵਿਸ ਕਰਾਉਣ ਗਏ ਸੱਠ ਪੈਂਹਠ ਦੀ, ਸੱਠ ਪਚਵੰਜਾ ਦੀ, ਡੈਡੀ ਮੇਰੇ ਨੇ ਦੇਖ ਲਿਆ, ਉਹਨੇ ਆਣ ਕੇ ਮੈਨੂੰ ਦੱਸਿਆ ਨਹੀਂ।
ਹੂੰ ਹੂੰ ਹਾਂ।
ਤੀਜੇ ਦਿਨ ਤੀਜੇ ਦਿਨ ਐਦਾਂ ਹੁੰਦਾ ਵੀ ਆ ਛਤਰੀਆਂ ਛੁਤਰੀਆਂ ਲੱਗੀਆਂ ਇੱਦਾਂ ਹੀ ਚੱਲ ਜਾਂਦੀਆਂ ਸੀ ਨਾਲ। ਜਿੱਦਾਂ ਸਾਡਾ ਤੀਹ ਚਾਲੀ ਹਜ਼ਾਰ ਦਾ ਡੈਕ ਲੱਗਾ, ਅਸੀਂ ਡੈਡੀ ਨੂੰ ਕਹਿਣਾ ਡੈਡੀ ਦਸ ਪੰਦਰਾਂ ਹਜ਼ਾਰ ਦਾ ਡੈਕ ਲਵਾਇਆ ਆ, ਅਸੀਂ ਤੀਹ ਚਾਲੀ ਹਜ਼ਾਰ ਦਾ ਨਹੀਂ ਦੱਸਣਾ ਵੀ ਉਹ ਕੁੱਟ ਪਊਗੀ, ਅਸੀਂ ਤਾਂ ਅਸੀਂ ਦਸ ਪੰਦਰਾਂ ਹਜ਼ਾਰ ਦੱਸਣਾ।
ਅੱਛਾ। ਹਾਂ, ਵੀ ਲਾ ਲੈਂਦੇ। ਹਾਂ
ਉਹਨੇ ਕਹਿਣਾ ਢੂਆ ਮਾਰ, ਪੰਦਰਾਂ ਹਜ਼ਾਰ ਦਾ ਡੈਕ, ਇੰਨਾ ਵਧੀਆ ਟਰੈਕਟਰ ਲੈ ਕੇ ਆਂਦਾ। ਉਹ ਹੀ ਰੋਣਾ, ਇਹ ਕਹਿਣਾ ਯਾਰ ਸਾਡੇ ਇੰਨੇ ਪੈਸੇ ਚਲ ਗਏ।
ਹਾਂ, ਬਾਪੂ ਨੇ ਉਵੇਂ ਚੱਕ ਦੇਣੇ।
ਜੇ ਤਾਂ ਜੇ ਤਾਂ ਦੱਸਤਾ ਸੀ ਤੀਹ ਚਾਲੀ ਹਜ਼ਾਰ ਫੇਰ ਕੁੱਟ ਪੈਣੀ ਆ, ਜੇ ਨਾ ਦੱਸਦੇ ਫੇਰ ਪੈਣੀ ਆ।
ਹਾਂ।
ਉਹਨੇ ਇੱਦਾਂ ਹੀ ਚੱਕਣਾ, ਇੱਦਾਂ ਹੀ ਦੇਣਾ, ਕਹਿਣਾ ਜਿਹੜਾ ਮੋਟਾ ਮੋਟਾ ਉੱਥੇ ਲਾ ਲਿਆ ਲਾ ਲਿਆ, ਇਹਨੇ ਨਾਲ ਹੀ ਚੱਲ ਜਾਣਾ। ਵੀ ਇੱਦਾਂ ਆ ਵੀ ਆਹ ਟਰੈਕਟਰ ਲਿਆਂਦਾ, ਇਹਨਾਂ ਹੁੱਕ ਵੀ ਨਾਲ ਮਿਲ ਗਈ। ਹੁੱਕ ਦੇਖਿਓ ਕਿੰਨਾ ਮੂੰਹ ਖੁੱਲ ਗਿਆ, ਇੰਨੀ ਕਾਮਯਾਬ ਹੁੱਕ ਆ ਹਜੇ ਤੱਕ।
ਹੂੰ। ਇਹ ਓਰੀਜਨਲ ਹੈ ਜੀ?
ਰੀਜਨਲ ਹੁੱਕ ਆਹੀ ਪਾਉਣੀ ਨਹੀਂ, ਪਾਉਣੀ ਨਹੀਂ।
ਅੱਛਾ।
ਸਾਰੀਆਂ ਟਰਾਲੀਆਂ ਦੇਖ ਲਓ, ਬੂਥਾ ਕਿੰਨਾ ਖੁੱਲ ਗਿਆ। ਆਹ ਗੁੱਲਾ ਵੱਡਾ ਪਾਤਾ ਆ।
ਹੂੰ ਹੂੰ
ਇਹਦੀ ਬਣਾਵਟ ਦੇਖੋ ਕਿੰਨੀ ਮੋਟੀ ਆ, ਆਹ ਦੇਖੋ ਕਿੰਨੀ ਮੋਟੀ ਆ।
ਹੂੰ ਹੂੰ
ਇਹ ਫਾਰਮ ਟਰੈਕਟਰ ਚੈੱਕ ਕਰ ਲਿਓ ਤੁਸੀਂ, ਆਹ ਚੈੱਕ ਕਰ ਲਿਓ, ਆਹ ਚੈੱਕ ਕਰ ਲਿਓ, ਆਹ ਦੇਖੋ ਕਿੰਨੇ ਨਟ ਆ।
ਹੂੰ
ਹੁਣ ਫਾਰਮ ਟਰੈਕਟਰ ਨੂੰ ਆਉਣ ਲੱਗਿਆ। ਆਹ ਕਿੰਨੀ ਮੋਟੀ ਆ ਫਾਰਮ ਟਰੈਕਟਰ।
ਵੀ ਪੂਰਾ ਕੰਮ ਨਿੱਗਰ ਪਹਿਲਾਂ ਹੀ ਦਿੱਤਾ।
ਸੱਠ ਨੂੰ ਸੱਠ ਨੂੰ ਇੰਨੀ ਕੁ ਪੱਤੀ ਆ ਪਤਲੀ ਜੀ, ਹੁੱਕ ਵੀ ਇੰਨੀ ਕੁ ਮੂੰਹ ਖੁੱਲ, ਤੁਹਾਨੂੰ ਦੱਸਿਆ ਨਾ ਸੱਠ ਪੈਂਟ ਦੀ ਹੁੱਕ ਮਿੰਟਾਂ 'ਚ ਖੁੱਲ ਗਈ ਜਦੋਂ ਇਹ ਟਰਾਲੀ ਸਾਡੀ ਆ ਖੁੱਭ ਗਈ।
ਹਾਂ। ਹੂੰ
ਆਹ ਦੇਖ ਲਓ ਵੀ ਸਾਰੀਆਂ ਟਰਾਲੀਆਂ ਵੀਡੀਓ ਚੈੱਕ ਕਰ ਲਿਓ ਇੰਸਟਾਗ੍ਰਾਮ ਤੇ ਵੀ, ਸਾਰੀਆਂ ਟਰਾਲੀਆਂ ਇਹਨਾਂ ਹੁੰਦੀਆਂ ਨਾ, ਆਪਾਂ ਹੁੱਕ ਲਵਾਉਣੀ ਆ, ਇਹੀ ਚੱਲੂ।
ਹੂੰ ਹੂੰ ਇਹੀ ਚੱਲਦੇ
ਲੈਫਟ ਜਦੋਂ ਆਪਾਂ ਟਰਾ ਪਹਿਲੋਂ ਪਹਿਲਾਂ ਦੋ ਸੀ, ਦੋ ਸੀਗੇ,
ਆ ਭਾਈ। ਡਿਸਟ੍ਰੀਬਿਊਟਰ ਇਹਦਾ ਕਿੱਦਾਂ ਵਾ? ਟਰਾਲੀ ਚੱਕ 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 ਦਿੰਦਾ? ਦੋ ਤੋਂ ਇੱਕ ਕਾਹਤੋਂ ਕਰਤਾ?
ਜਦੋਂ ਇਹਦੀ ਲੈਫਟ ਚੇਂਜ ਹੋ ਗਈ ਉਹਨਾਂ ਦੋ ਇੱਕ ਲੱਥ ਗਿਆ ਨਾਲ।
ਨਹੀਂ ਤੇ ਇਹ ਟਰਾਲੀ ਚੱਕ ਦਿੰਦਾ? ਜਿਵੇਂ ਤੁਹਾਡੇ ਕੋਲ ਵੀਹ ਫੁੱਟੀ ਟਰਾਲੀ ਹੈ, ਇੱਧਰ ਦਿਖਾਈ ਫਿਰ ਇਹਦੇ ਨਾਲ।
ਨਹੀਂ ਪਰ ਆਹ ਜਿੱਦਾਂ ਇਹਨਾਂ
ਹਾਂ ਸੱਚ, ਨਹੀਂ ਇਹ ਦੂਸਰੀ ਆ ਟਰਾਲੀ।
ਇਹ ਨਹੀਂ, ਇਹ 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 ਵੱਡੀ ਆ ਵੀਹ ਫੁੱਟੀ, ਇੱਕ ਜਿਹੜੀ ਜਿਹੜੀ ਸਾਢੇ ਸੋਲਾਂ ਫੁੱਟੀ ਆ ਉਹ ਉਹ ਸਾਡੇ ਡੇਰੇ ਤੇ ਖੜੀ, ਖੂਹ ਤੇ ਖੜੀ ਆ, ਇਹ ਚੱਕ ਦਿੰਦਾ।
ਹਾਂ, ਇਹ ਵੱਡੀ। ਅੱਛਾ, ਉਹ ਚੱਕ ਦਿੰਦਾ ਹੈ?
ਮੈਂ ਕਹਿੰਦਾ ਟਰਾਲੀ ਮੱਕੀ ਦੀ ਲੱਦ ਲਈ ਅਸੀਂ, ਇਹ ਅਸੀਂ ਸਾਢੇ ਸਾਢੇ ਚਾਰ ਸੌ ਗੱਟਾ ਲੱਦਿਆ ਸੀ ਆਲੂਆਂ ਦਾ, ਤੇ ਦਾਬੂ ਸੀਗੀ ਟਰਾਲੀ।
ਹਾਂ, ਤੇ ਫੱਟੀ ਲਾ ਕੇ ਵੀ ਚੱਕ ਦਿੰਦਾ ਕਿ ਨਹੀਂ? ਹਾਂਜੀ।
ਜਦੋਂ ਅਸੀਂ ਲਾਉਣ ਲੱਗੇ ਤੇ ਆਹ ਲਾਉਣ ਲੱਗੇ, ਨਹੀਂ ਚੱਕ ਹੋਈ ਇੱਥੋਂ, ਨਹੀਂ ਛੱਡਦੀ, ਇਹਨੇ ਬੜਾ ਜ਼ੋਰ ਜ਼ੋਰ ਲਾਇਆ, ਨਹੀਂ ਚੱਕੀ।
ਅੱਛਾ ਜੀ। ਹਾਂਜੀ। ਹੂੰ ਇਹ ਤਾਂ ਚੱਕਣੀ ਹੋਈ। ਹਾਂ ਹਾਂ
ਤੇ ਫਿਰ ਸਾਡੇ ਦਿਮਾਗ 'ਚ ਆਇਆ, ਇਹ ਕਿਹਾ ਯਾਰ ਉਹ ਸੱਠ ਪੈਂਟ ਲਿਆਂਦਾ ਸੀ ਨਵਾਂ, ਉਹ ਉਹਨੂੰ ਲਿਆ ਕੇ ਨਾਲ ਲਾ ਲਿਆ, ਉਹਨੂੰ ਉਹਨੂੰ ਲਾ ਲਿਆ ਕੇ ਨਾਲ ਲਾ ਲਿਆ।
ਹਾਂ ਹਾਂ ਹਾਂ।
ਇਹਨੇ ਤਾਂ ਚੱਕੀ ਨਹੀਂ, ਉਹਨੇ ਅੱਧੀ ਕੁ ਚੱਕੀ ਰੁਕ ਗਿਆ, ਇੰਨੀ ਕੁ ਚੱਕੀ, ਇੰਨੀ ਕੁ ਚੱਕ ਚੀ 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 ਕਰ ਲਿਆ, ਮੈਂ ਰੁਕ ਗਿਆ।
ਉਹਨੇ ਵੀ ਨਹੀਂ ਚੱਕੀ? ਅੱਛਾ।
ਇਹ ਲੈ ਵੀ, ਮੈਂ ਕਿਹਾ ਡੈਡੀ ਕਹਿੰਦਾ ਇੰਨੇ ਪੈਸੇ ਲਾਏ, ਇਹ ਲੈਫਟ ਫੇਰ ਨਹੀਂ ਚੱਕਣ ਦੇ ਆ।
ਹਾਂ ਹਾਂ
ਫੇਰ ਅਸੀਂ ਇਹਨੂੰ ਲਾਇਆ, ਉਹ ਕਹਿੰਦਾ ਇਹਨੇ ਕਿੱਥੋਂ ਚੱਕ ਲੈਣੀ ਆ।
ਹਾਂ
ਜਦੋਂ ਇਹਨੂੰ ਲਾਇਆ ਤੇ ਇਹ ਮਿੰਟ 'ਚ ਤਾਂ ਖੜ ਜਾ ਕਰੇ ਮੂਹਰਿਓਂ।
ਹਾਂ
ਅਸੀਂ ਪੰਜ ਛੇ ਭਈਏ ਚਾੜੇ ਮੂਹਰੇ, ਪੰਜ ਛੇ ਭਈਏ ਚਾੜ ਕੇ ਜਦੋਂ ਚੱਕਿਆ ਮਿੰਟ 'ਚ ਟਰਾਲੀ ਲਾਤੀ।
ਹਾਂ। ਇਹਨੇ ਚੱਕਤੀ।
ਫੇਰ ਵੀਡੀਓ ਪਾਈ ਅਸੀਂ ਕੰਪਨੀ ਨੂੰ ਭੇਜਤੀ।
ਅੱਛਾ।
ਇਹ ਕਿਹਾ ਦੱਸੋ ਨਾ ਤੁਹਾਡਾ ਉਹ ਲਾਉਂਦਾ, ਨਾ ਤੁਹਾਡਾ ਉਹ ਲਾਉਂਦਾ, ਇਹ ਕਿੱਦਾਂ ਲਾਈ ਜਾਂਦਾ।
ਹਾਂ ਹਾਂ।
ਉਹ ਜਿਹੜੀ ਉਹਨਾਂ ਨੇ ਆ ਲੈਫਟ ਫੇਰ ਜਦੋਂ ਚੇਂਜ ਕੀਤੀ ਸੀ ਨਾ ਦੋ ਹਜ਼ਾਰ ਸੋਲਾਂ 'ਚ ਕੀਤੀ ਸੀ ਇਹ ਬਾਈ ਕੁਇੰਟਲ ਵਾਲੀ, ਇੱਕ ਤਾਂ ਬਾਈ ਕੁਇੰਟਲ ਪੱਚੀ ਕੁਇੰਟਲ ਕਹੀ ਜਾਂਦੇ, ਸਾਨੂੰ ਕੀ ਪਤਾ ਪੱਚੀ ਹੈਗੀ ਕਿ ਨਹੀਂ ਹੈਗੀ।
ਹਾਂਜੀ। ਹੂੰ
ਜਿਹਨਾਂ ਜਿਹਨਾਂ ਨੂੰ ਪੱਚੀ ਕਹਿੰਦੇ ਆ, ਪਹਿਲਾਂ ਤੁਸੀਂ ਟਰਾਲੀ ਜਿੱਦਾਂ ਮੱਕੀ ਦੀ ਟਰਾਲੀ, ਮੱਕੀ ਦਾ ਵਜਨ ਬਹੁਤ ਆ, ਕਣਕ ਦਾ, ਝੋਨੇ ਦੀਆਂ ਟਰਾਲੀਆਂ ਹਲਕੀਆਂ ਹੁੰਦੀਆਂ, ਤੇ ਆਲੂਆਂ ਦਾ ਵੀ, ਆਲੂ ਜਿਹੜੇ ਲੱਦਦੇ ਆਪਾਂ ਟਰਾਲੀ 'ਚ ਉਹ ਬੈਲੈਂਸ ਹੁੰਦਾ, ਉਹ ਵੀ ਲੱਥ ਜਾਂਦੀ ਆ।
ਬਹੁਤ ਜ਼ਿਆਦਾ। ਉਹ ਤਾਂ ਪਾਣੀ ਹੁੰਦਾ ਨਿਰਾ। ਹੂੰ ਇਹ ਵੀ ਲੈਤੀ ਹੁੰਦੀ।
ਤੁਸੀਂ ਕਣਕ ਤਾਂ ਮੱਕੀ ਦੀ ਟਰਾਲੀ ਤੇ ਚੈੱਕ ਕਰੋ ਦਾਣਿਆਂ ਤੇ, ਫੇਰ ਤੁਹਾਨੂੰ ਪਤਾ ਲੱਗਣਾ।
ਹੂੰ
ਨਿਊ ਹੋਲੈਂਡ ਮਿੰਟ 'ਚ ਲਾਉਂਦਾ, ਲਾਉਂਦਾ ਕਿ ਨਹੀਂ ਮਿੰਟ 'ਚ?
ਹੂੰ ਉਹਦੀ ਤਾਂ ਬਾਹਰ ਜੈਕ ਆ ਨਾ, ਉਹ ਤਾਂ ਪਾਵਰ ਬਹੁਤ ਜ਼ਿਆਦਾ ਲੱਗਦਾ।
ਇੱਕ ਘੈਂਟ ਆ ਟਰੈਕਟਰ ਇੱਕ ਮਿੰਟ 'ਚ।
ਹਾਂ,
ਜੌਂਡੀਅਰ ਆ ਉਹ ਲਾਉਂਦਾ, ਪਰ ਜੌਂਡੀਅਰ ਨੂੰ ਇਦਾਂ ਮੂੰਹ ਚੱਕ ਲੈਂਦਾ ਮੂਹਰੇ,
ਉਹ ਤਾਂ ਅੱਗੇ ਛੋਟਾ ਨਾ, ਉਹ ਤਾਂ ਹਲਕਾ ਕਰਕੇ ਚੱਕ ਲੈਂਦਾ।
ਛੋਟਾ ਕਰਕੇ ਮੂੰਹ ਚੱਕ ਲੈਂਦਾ, ਚੱਕ ਲੈਂਦਾ। ਇਹ ਟਰੈਕਟਰ ਨੂੰ ਮੈਂ ਕਹਿੰਦਾ ਸ਼ਰਤ ਨਾਲ ਹਜੇ ਵੀ ਜਿਹੜਾ ਮਰਜ਼ੀ ਆ ਜਾਵੇ ਇਹਨਾਂ ਦਾ ਕੰਪਨੀ ਦਾ, ਅਸੀਂ ਟਰੈਕਟਰ ਲਹਾ ਕੇ ਦਿਖਾਵਾਂਗੇ ਉਹਨਾਂ ਨੇ। ਪਰ ਹੁਣ ਆਹ ਲੈਫਟ ਆਹ ਲੈਫਟ ਸਾਰਿਆਂ ਨੂੰ ਲੱਗ ਗਈ ਇਹਨਾਂ ਟਰੈਕਟਰਾਂ ਨੂੰ, ਹੁਣ ਸਾਰਿਆਂ ਨੂੰ ਲੱਗ ਗਈ।
ਹੁਣ ਸਾਰਿਆਂ ਨੂੰ ਦੇਣ ਲੱਗ।
ਉਹਨਾਂ ਨੇ ਰੋਕ ਕੱਢਤਾ, ਹੈ ਨਹੀਂ ਕੋਈ ਰੋਕ ਇਹਦੇ 'ਚ ਵੀ, ਬਸ ਆਹ ਹੀਟਿੰਗ ਦੀ ਆ, ਜਿੱਦਾਂ ਕੱਲੀ ਹੀਟਿੰਗ ਦੀ ਦਿੱਕਤ ਆ, ਹੋਰ ਨਹੀਂ ਕੋਈ।
ਅੱਛਾ, ਕੱਲੇ ਹੀਟਿੰਗ ਦੀ ਤੁਹਾਨੂੰ ਦਿੱਕਤ ਆ, ਬਾਕੀ ਐਨ ਕੋਕਾ ਪੀਸ
ਮੈਂ ਕਿਹਾ ਕੋਈ ਦਿੱਕਤ ਨਹੀਂ, ਇਹ ਇਹ ਚੱਲਣਾ ਰਹਿੰਦੀ ਜ਼ਿੰਦਗੀ ਤੱਕ ਚੱਲੂ, ਜਿੰਨਾ ਤੱਕ ਸਾਡਾ ਹੈਗਾ ਇਹ ਚੱਲੂ। ਕਿ ਇਹ ਇੰਨਾ ਡੀਜ਼ਲ ਮਹਿੰਗਾ ਆ ਵੀ ਸਾਰੇ ਥਾਂ, ਜਿੱਦਾਂ ਹੁਣ ਪੱਠੇ ਪੁੱਠੇ ਬੀਜਣੇ ਆ, ਰੋਡ ਤੇ ਜਾਣਾ, ਕਿਤੇ ਵੀ ਜਾਣਾ, ਧਰਨੇ ਤੇ ਧਰਨੇ ਤੇ ਮੈਂ ਕਿਹਾ ਡੈਡੀ ਲੈ ਕੇ ਜਾਣਾ, ਉਹ ਲੈ ਕੇ ਜਾਣਾ, ਡੈਡੀ ਸਾਡਾ ਮੰਨੇ ਨਾ, ਕਹਿੰਦਾ ਤੁਸੀਂ ਬਣਾ ਕੇ ਲਿਆਉਣਾ, ਉੱਥੇ ਇੱਟਾਂ ਪੈਣੀਆਂ।
ਇੰਜ। ਹੂੰ ਦਿੱਲੀ ਇਹੀ ਲੈ ਗਿਆ ਸੀ।
ਇੱਟਾਂ ਪਈ ਨੇ ਕਹਿੰਦਾ ਤੁਹਾਡੇ, ਕਹਿੰਦਾ ਤੂੰ ਰਹਿਣ ਦੇ।
ਹਾਂ।
ਮੈਂ ਕਿਹਾ ਲੈ ਲੈ। ਕਹਿੰਦਾ ਚੱਲ ਆ ਲੈ ਜਾ, ਕਹਿੰਦਾ ਸ਼ੋਸ਼ਾ ਭੱਜ ਵੀ ਗਈ ਤਾਂ ਕੋਈ ਗੱਲ ਨਹੀਂ, ਕਹਿੰਦਾ ਕੋਈ ਗੱਲ ਨਹੀਂ, ਇਹਦੇ ਤੈਨੂੰ ਪਤਾ ਹੀ ਆ ਵੀ ਪਵਾ ਲਾਂਗੇ, ਕੋਈ ਗੱਲ ਨਹੀਂ।
ਹੂੰ। ਹੂੰ।
ਤੇ ਲੈ ਗਏ ਅਸੀਂ, ਜਦੋਂ ਆਣ ਕੇ ਤੇਲ ਦੇਖਿਆ ਵੀ ਬੱਲੇ ਤੇਰੇ ਤੇਲ ਤਾਂ ਡੇਢ ਟੈਂਕੀ ਤੇਲ ਦੀ ਲੱਗੀ ਇਹਦੀ, ਪਚਵੰਜਾ ਲੀਟਰ ਦੀ ਟੈਂਕੀ ਆ, ਪਚਵੰਜਾ ਲੀਟਰ ਦੀ ਟੈਂਕੀ ਆ।
ਇਹਦੀ ਪਚਵੰਜਾ ਲੀਟਰ ਦੀ।
ਇੱਕ ਵਾਲੀ ਟੈਂਕੀ ਫੁੱਲ ਕਰ ਲਓ, ਅੱਖਾਂ ਮੀਟ ਜਾਓ ਆਰਾਮ ਨਾਲ, ਦੋ ਤਿੰਨ ਦਿਨ ਪਾ ਰਿਹਾ।
ਯਾਦ ਭੁੱਲ ਜਾਂਦਾ।
ਜਿਨ੍ਹਾਂ ਦੇ ਜ਼ਿਆਦਾ ਟਰੈਕਟਰ ਆ ਨਾ, ਜਿੱਦਾਂ ਜਿਹੜੀ ਜ਼ਿਆਦਾ ਖੇਤੀ ਕਰਦੇ ਆ, ਉਹ ਇਹਦੇ ਨਾਲ ਦਾ ਟਰੈਕਟਰ ਲਿਓ, ਯੂਰੋ ਪੰਜਾਹ ਲਿਓ, ਪਰ ਹਿੱਸਾ ਉਹਨਾਂ ਨੂੰ ਕਹੋ ਵੀ ਮੂਹਰੇ ਅੰਦਰ ਹੋਣਾ ਚਾਹੀਦਾ।
ਹੂੰ। ਹੂੰ।
ਅਸੀਂ ਬਾਰਾਂ ਚਾਰ ਬਾਰਾਂ ਚਾਰ ਛੱਤੀ ਵਾਲੇ ਟਾਇਰ ਇਹਦੇ ਲਏ ਆ ਆਲੂਆਂ ਦੇ ਵਾਸਤੇ ਵਾਸਤੇ ਉਹ ਪੂਰੇ ਉੱਚੇ ਆ, ਇੰਨਾ ਉੱਚਾ ਹੋ ਜਾਂਦਾ ਟਰੈਕਟਰ ਪਿੱਛੋਂ।
ਐਡਜਸਟੇਬਲ ਆਲੂਆਂ ਵਾਸਤੇ। ਠੀਕ ਹੈ ਜੀ।
ਉਹਦਾ ਕਰਕੇ ਸੱਤ ਪੰਜਾਹ ਸੋਲਾਂ ਦੇ ਆ, ਸੱਠ ਪਚਵੰਜਾ ਦੇ ਪਾਏ ਆ ਟਾਇਰ ਜਿਹੜੇ ਇਹਨੂੰ ਸੀ ਸੱਤ ਪੰਜਾਹ ਹੀ ਸੀ।
ਹੂੰ। ਤੇ ਭਾਜੀ ਪਾਵਰ ਸਟੀਅਰਿੰਗ ਹੀ ਆਉਂਦਾ ਸੀ ਕਿ ਆਪ ਕਰਾਇਆ?
ਆਉਂਦਾ ਸੀ ਆਉਂਦਾ ਸੀ ਆਉਂਦਾ ਸੀ।
ਆਉਂਦਾ ਸੀਗਾ।
ਜਿਹੜੇ ਇਹਦੇ ਇਹਦੇ ਟਾਇਰ ਸੀ ਨਾ ਪਹਿਲਾਂ ਸੱਤ ਪੰਜਾਹ ਸੋਲਾਂ ਦੇ ਸੀ, ਸਾਨੂੰ ਪਤਾ ਨਹੀਂ, ਅਸੀਂ ਪਹਿਲੇ ਆਉਂਦੇ ਨੇ ਉਹ ਛੋਟੇ ਕਰਾਤੇ
ਹੂੰ। ਕਿਉਂ?
ਆਲੂਆਂ ਕਰਕੇ, ਉਹ ਤਾਂ ਸੱਤ ਪੰਜਾਹ ਦੇ ਵੀ ਚੱਲੀ ਜਾਂਦੇ ਆ, ਕਿ ਅਸੀਂ ਪੱਚੀ ਇੰਚ ਦਾ ਲਾਉਂਦੇ ਨਾ ਆਲੂ।
ਅੱਛਾ। ਹੂੰ। ਹੂੰ।
ਫਿਰ ਹੁਣ ਜਦੋਂ ਅਸੀਂ ਉਹ ਦੂਜੇ ਬਾਰਾਂ ਛੇ ਛੱਤੀ ਬਾਰਾਂ ਛੇ ਛੱਤੀ ਦੇ ਟਾਇਰ ਪਵਾਏ ਬਾਰਾਂ ਦੇ ਉੱਚੇ, ਉਹ ਟਰੈਕਟਰ ਮੋਰ ਨੂੰ ਝੁੱਕ ਗਿਆ, ਮੋਰ ਨੂੰ ਝੁੱਕ ਗਿਆ।
ਹੂੰ। ਹੂੰ। ਓਕੇ।
ਫਿਰ ਸਾਡੇ ਕੋਲ ਆਹ ਆਹ ਜੋੜੀ ਵਾਧੂ ਪਈ ਸੀਗੀ, ਚੱਕ ਕੇ ਅਸੀਂ ਪਾ ਲਈ।
ਫਿਰ ਇਹ ਚੱਕ
ਹੁਣ ਸਿਰਫ ਆਹ ਟਾਇਰ ਅਸੀਂ ਹਮੇਸ਼ਾ ਹੀ ਉਹ ਰੱਖੀਦੇ ਆ, ਸਿਰਫ ਮੱਕੀ ਦੀਆਂ ਟਰਾਲੀਆਂ ਦੇ ਗੇੜੇ ਲਾਏ ਸੀ ਰੋਡ ਤੇ, ਉਹਦਾ ਕਰਕੇ ਆਹ ਟਾਇਰ ਚਾੜੇ ਆ।
ਹੂੰ।
ਤੇ ਇਹਨੂੰ ਨਵੇਂ ਟਾਇਰ ਕੋਈ ਨਹੀਂ ਪਾਉਣੇ, ਆਹ ਘਸੇ ਰੱਖਣੇ, ਕਿਉਂ ਨਾ ਇਹਨਾਂ ਕੱਦੂ ਕਰਨਾ ਟਾਇਰਾਂ ਨਾਲ, ਨਾ ਕੋਈ ਭਾਈ ਕਰਨੀ, ਨਾ ਕੁਛ ਕਰਨਾ।
ਹੂੰ।
ਉਹ ਜਿਹੜੇ ਬਾਰਾਂ ਛੇ ਛੱਤੀ ਆ, ਉਹ ਭਾਈ ਵੀ ਕਰੀ ਜਾਂਦੇ ਆ, ਮਲਚਰ ਵੀ ਚੱਲੀ ਜਾਂਦਾ, ਰੋਟਾਵੀਟਰ ਵੀ ਚੱਲੀ ਜਾਂਦਾ, ਸਾਰੇ ਕੰਮ ਕਰੀ ਜਾਂਦੇ, ਸਾਰੇ ਕਰੀ ਜਾਂਦਾ।
ਉਹ ਸਾਰੇ ਕਿਤੇ ਚੱਲੀ।
ਨਾ ਰੋਡ ਦੀ ਜੇ ਹੁਣ ਇਹਦੀ ਰੋਡ ਦੀ ਸਪੀਡ ਇਸ ਟਾਈਮ ਹੈਗੀ ਪੈਂਤੀ ਦੀ, ਪੈਂਤੀ ਦੀ ਹੈ।
ਹੂੰ।
ਜੇ ਆਪਾਂ ਰੇਟ ਜਿਹਦਾ ਪੈਂਤੀ ਦੀ ਹੋਈ ਤਾਂ ਉਹ ਪਾਉਂਦੇ ਸਾਰ ਚਾਲੀ ਤੇ ਹੋ ਜਾਂਦੀ ਹੈ,
ਕਿਉਂਕਿ ਉਹਨਾਂ ਉਹ ਉੱਚੇ ਹੋ ਗਏ ਨਾ।
ਉੱਚੇ ਹੋ ਗਏ, ਚਾਲੀ ਦੀ ਹੋ ਜਾਂਦੀ ਹੈ।
ਹਾਂ। ਹਾਂ।
ਤੇ ਰੇ ਬਾਹਲੀ ਕੋਈ ਛੇੜਖਾਨੀ ਨਹੀਂ ਕੀਤੀ, ਨਾ ਨਾ, ਸਭ ਕੁਝ ਸੇਮ ਆ।
ਇਹਦੇ ਪੰਪ ਨਾਲ ਕੋਈ ਰੇਸ ਰੂਸ ਖੋਲੀ ਆ ਕਿ ਨਹੀਂ? ਓਰੀਜਨਲ ਆ।
ਰੇਸ ਖੋਲੀ ਆ ਮਾੜੀ ਜੀ, ਕਿਉਂ ਰੇਸ ਤਾਂ ਖੋਲਣੀ ਪੈਣੀ ਜੋ ਟਰਾਲੀ ਪੱਟਣੀ ਆਪਾਂ।
ਰੇਸ ਖੋਲੀ। ਇਹ ਕਿੰਨੇ ਚੱਕਰਾਂ 'ਚ ਚੱਲ ਜਾਂਦਾ ਭਾਜੀ?
ਇਹ ਪੱਚੀ ਸੌ ਚੱਕਰ ਤੇ ਕੀਤੀ, ਉੱਦਾਂ ਇਹਦੀ ਰੇਸ ਸੀਗੀ ਤੇਈ ਸੌ, ਦੋ ਸੌ ਚੱਕਰ ਜੋ ਇਹਨੇ
ਤੇਈ ਸੌ, ਦੋ ਸੌ ਚੱਕਰ ਤੁਸੀਂ ਵਧਾਇਆ। ਇਹ ਚੱਕਰ ਤੋੜਦਾ ਕਿੰਨੇ ਕਾ ਜਦੋਂ ਆਪਾਂ ਧੱਕਾ ਕਰਦੇ ਹਾਂ?
ਤਿੰਨ ਸੌ, ਤਿੰਨ ਚਾਰ ਸੌ ਧੱਕਾ।
ਤਿੰਨ ਸੌ।
ਮੈਂ ਕਹਿੰਦਾ ਵੀ ਲਾਗੇ ਲਾਗੇ ਸਾਰੇ ਜਾਣਦੇ ਆ, ਸਾਡੀ ਪਛਾਣ ਇਸੇ ਟਰੈਕਟਰ ਕਰਕੇ ਆ। ਮੈਂ ਜੇ ਕਿਸੇ ਨੂੰ ਫੋਨ ਵੀ ਲਾਉਂਦਾ ਨਾ, ਮੈਂ ਉਹਨਾਂ ਨੂੰ ਉਹਨਾਂ ਨੂੰ ਜੇ ਨਾ ਪਤਾ ਲੱਗਾ, ਮੈਂ ਕਹਿ ਦਿੰਦਾ ਵੀ ਉਹ ਉਹ ਪਾਵਰ ਟਰੈਕਟਰ ਵਾਲਾ ਬੋਲਦਾ ਮੈਂ, ਮਿੰਟ 'ਚ ਪਤਾ ਲੱਗ ਜਾਂਦਾ।
ਹਾਂ, ਜਿਹਦੇ ਪਤਾ ਲੱਗ ਜਾਂਦਾ। ਤੁਹਾਡੇ ਏਰੀਏ 'ਚ ਕਹਿਣ ਦਾ ਮਤਲਬ ਇਹ ਮੈਨੂੰ ਲੱਗਦਾ ਤੁਹਾਡੇ ਕੋਲ ਹੀ ਹੋਣਾ।
ਮੈਂ ਕਹਿੰਦਾ ਇਹ ਮੈਂ ਤਾਂ ਕਹਿੰਦਾ ਵੀ ਜਿਹੜਾ ਮਰਜ਼ੀ ਆ ਜਾਵੇ, ਮੈਂ ਉਹਨਾਂ ਨਹੀਂ ਕਹਿੰਦਾ, ਇਹਨਾਂ ਇਹਨਾਂ ਕਹਿੰਦਾ ਆ ਜਾਓ, ਚੌਦਾਂ ਟਾਇਰਾਂ ਜਿਹੜਾ ਮਰਜ਼ੀ ਆ ਜਾਓ, ਸਿੱਧੀ ਖੁੱਲੀ ਛੁੱਟੀ ਆ ਵੀ ਆ ਤੁਸੀਂ ਖੇਤੀ ਕਰਨੀ ਆ।
ਸਭ ਨਾਲ ਚੜ੍ਹਦੇ। ਹਾਂ। ਤੂੰ
ਉਸ ਟਾਈਮ ਸਾਢੇ ਪੰਜ ਲੱਖ ਦਾ ਲਿਆ, ਹੁਣ ਵੱਧ ਤੋਂ ਵੱਧ ਛੇ ਲੱਖ ਦਾ ਹੋ ਜੂ। ਹੁਣ ਹਾਈ ਲੋ ਬਹੁਤ ਵਧੀਆ ਕਰਤਾ, ਹਾਈ ਲੋ ਮੀਡੀਅਮ ਕਰਤਾ ਉਹ।
ਹੂੰ। ਹਾਂ, ਹੁਣ ਤਾਂ ਕਰਤਾ।
ਜਿਹੜਾ ਡੀਜੀ ਟਰੈਕ ਆ, ਡੀਜੀ ਟਰੈਕ 'ਚ ਇਦਾਂ ਆ ਵੀ ਉਹ ਉਹਦੀ ਕੀਮਤ ਘੱਟ ਰੱਖੀ ਕਰਕੇ ਥੋੜ੍ਹਾ ਜਿਹਾ ਸਮਾਨ ਘਟਾਉਣਾ ਹੀ ਪੈਣਾ ਵੀ ਤਾਂ ਹੀ ਕੀਮਤ ਘਟਣੀ ਆ।
ਘੱਟ ਆ ਉਹਦੀ। ਹੂੰ। ਹੂੰ।
ਇਹ ਇਹਦੇ 'ਚ ਸਮਾਨ ਸਾਰਾ ਪੂਰਾ ਸਭ ਕੁਝ ਮਿਲੂਗਾ। ਆਹ ਦੇਖੋ, ਇਹ ਰਬਟਾਂ ਚੜੀਆਂ ਇਹਨਾਂ ਤੇ,
ਅੱਛਾ, ਇਹ ਮਗਰੋਂ ਹੀ ਆਈਆਂ ਨੇ।
ਰਬਟਾਂ ਚੜੀਆਂ ਤੇ ਉਹ ਜੇ ਹੁਣ ਆ ਸੱਠ ਪਚਵੰਜਾ ਨੂੰ ਵੀ ਚਾੜ ਦਿੰਦੇ, ਸੱਠ ਨੂੰ ਚਾੜ ਦਿੰਦੇ, ਕਿੰਨਾ ਵਧੀਆ ਹੈ।
ਹੂੰ।
ਨਾ ਕੋਈ ਇੱਦਾਂ ਹਿਲਦਾ ਹਿਲਦਾ ਕੁਛ, ਸੱਠ ਹਿਲਾ ਕੇ ਦੇਖ ਲਓ ਸਾਰੇ ਸੱਠ ਦੇ ਸੱਠ ਦੇ ਉੱਤੇ ਪੈਂਟ ਲੈ ਕਰਦੇ ਆ ਵੀ ਹਿਲਾ ਕੇ ਦੇਖ ਲਿਓ ਉਹਨਾਂ ਤੇ।
ਹੂੰ। ਨਿੱਗਰ। ਹਾਂ।
ਇਹਨਾਂ ਨੇ ਤਾਂ ਸੁਧਾਰ ਕੀਤਾ ਵੀ ਇਹਨੂੰ ਕਿਸੇ ਨੇ ਲੈਣਾ ਨਹੀਂ, ਜੇ ਇਹ 'ਚ ਚੀਜ਼ ਵਧੀਆ ਲਾਵਾਂਗੇ ਤਾਂ ਤਾਂ ਹੀ ਵਿਕੂ ਨਾ ਕਿਤੇ।
ਹੂੰ।
ਸ਼ੋਅ ਦੇਖੋ, ਰਪਟਾਂ ਸਾਰੀਆਂ ਪਹਿਲੀਆਂ ਨਾਲ ਦੀ ਸ਼ੋਅ ਸ਼ੋਅ ਆ, ਰਪਟ ਰਪਟ ਤੱਕ ਨਹੀਂ ਹਿੱਲੀ ਉਹਦੀ।
ਅੱਛਾ, ਨਾਲ ਦੀ ਆ।
ਉਹਦੀ ਸ਼ੋਅ ਦਿਖਾਵਾਂ, ਉਹ ਉਹਦੀਆਂ ਉਹਦੀਆਂ ਰਪਟਾਂ ਡੇਪੀਆਂ।
ਸ਼ੋਅ ਵੈਸੇ ਵੀ ਨਿੱਗਰ ਆ। ਅੱਛਾ, ਉਹਦੀਆਂ ਨਵੇਂ ਦੀਆਂ ਟੇਪੀਆਂ। ਸ਼ੋ
ਜਿੱਦਾਂ ਦਸ ਰੁਪਈਆ ਸਮਾਨ ਇੱਥੇ ਲਾਤਾ, ਅੱਠਾਂ ਦਾ ਉੱਥੇ ਲਾਤਾ।
ਹਾਂ ਹਾਂ, ਥੋੜਾ ਜਿਹਾ ਕਰਕੇ।
ਜਿੱਦਾਂ ਉਹ ਬ੍ਰਾਂਡ ਆ ਆਈਫੋਨ, ਇੱਕੋ ਹੀ ਆ ਵੀ।
ਹੈ ਤਾਂ ਇੱਕੋ ਬ੍ਰਾਂਡ ਹੀ ਆ, ਇੱਕੋ ਪਿਓ ਦੇ ਪੁੱਤ ਹੀ ਆ।
ਬੇ ਯਾਰ ਤੁਸੀਂ ਕਾਹਤੋਂ ਕਰਦੇ ਆ ਬੇਈਮਾਨੀ? ਇਹ 'ਚ ਤੁਸੀਂ ਸਮਾਨ ਲਾਈ ਜਾਂਦੇ ਆ ਟੌਪ ਟੌਪ ਦਾ, ਉਹ ਤੇ ਥੋੜਾ ਜਿਹਾ ਘੱਟ ਲਾ ਦਿੰਦੇ ਆ, ਵੀ ਬਰਾਬਰ ਰੱਖੋ।
ਹੂੰ। ਵੀ ਬਰਾਬਰ ਦਾ ਹੀ ਚਾਹੀਦਾ।
ਇਹ ਤਾਂ ਤਾਂ ਲਾਉਂਦੇ ਆ ਜਿੱਦਾਂ ਤੁਸੀਂ ਤੁਸੀਂ ਪਹਿਲੇ ਦਿਨ ਦੇਖ ਲਿਆ, ਤੁਸੀਂ ਬਾਹ ਬੂ ਕੇ ਤੁਹਾਨੂੰ ਚੰਗਾ ਲੱਗਾ ਤਾਂ ਤੁਸੀਂ ਲੈਣਾ, ਉਹ ਤਾਂ ਤੁਸੀਂ ਘਰੋਂ ਜਾ ਕੇ ਸੋਚ ਕੇ ਲੈ ਹੀ ਆਉਣਾ ਉਹਨੂੰ ਤਾਂ ਤੁਸੀਂ ਫੜ ਕੇ।
ਨਹੀਂ ਤਾਂ ਨਹੀਂ। ਹਾਂ, ਉਹ ਤਾਂ ਬ੍ਰਾਂਡ ਨਾਮ ਬਣ ਗਿਆ।
ਮਾੜਾ ਨਹੀਂ ਕਿੰਨਾ ਹੋਲੈਂਡ ਆ ਹੁਣ ਜੋ ਸਾਰਾ ਆ, ਹੁਣ ਸਾਰਿਆਂ 'ਚ ਹੈਗੀ ਆ ਮਾੜੇ ਮਾੜੇ ਕਮੀ ਸਾਰੇ।
ਹਾਂ ਹਾਂ, ਹੈਗੇ ਆ।
ਹੋਲੈਂਡ ਦੇ ਪਿੱਛੋਂ ਆਵਾਜ਼ ਕਰਦਾ, ਟਰੈਕਟਰ ਘੈਂਟ ਆ, ਟਰੈਕਟਰ ਇੱਕ ਨੰਬਰ ਆ।
ਹਾਂ, ਟਰੈਕਟਰ ਘੈਂਟ। ਹਾਂ।
ਸਾਰੇ ਹੁਣ ਕਹਿੰਦੇ ਵੀ ਇਹ ਇਹਦੀ ਕਮੀ ਆ, ਇਹਦੀ ਇਹਦੀ ਕਮੀ ਆਹ ਆ ਵੀ ਜਿਹੜਾ ਤੇ ਬੁੱਲ ਜੇ ਆ ਨਾ, ਆਹ ਬੁੱਲ, ਹੁਣ ਇੱਥੋਂ ਹਵਾ ਕਿੱਥੋਂ ਨਿਕਲੂ ਬਾਹਰ?
ਹੂੰ ਹੂੰ।
ਜੇ ਇਹਨੂੰ ਲਾਹ ਕੇ ਰੱਖ ਦਈਏ, ਹੁਣ ਇੱਥੋਂ ਹਵਾ, ਆਹ ਲਸਾਂਸਰ ਲਾਇਆ, ਲਸਾਂਸਰ ਨਾਲ ਨਜ਼ਾਰੇ ਹੋ ਗਏ, ਹਵਾ ਰੋਕ ਲੈਂਦਾ ਪਿੱਛੇ ਇੱਧਰ ਇਸ ਇਸ ਪਾਸੇ ਹੁਣ ਹਟ ਗਈ।
ਇਧਰ ਦਾ ਟੋਲ ਵੀ ਆ ਗਿਆ, ਇਹ ਵੀ ਆ ਗਿਆ, ਸਾਰਾ ਕੁਝ।
ਆਹ ਟੂਲ ਵੀ ਮੈਂ ਲਾਇਆ, ਟੂਲ ਲੱਗਾ ਹੀ ਥੱਲੇ, ਮੈਂ ਟੂਲ ਜਦੋਂ ਪੱਟ ਕੇ ਇੱਥੇ ਲਾਇਆ, ਇੱਧਰ ਹਵਾ ਹਟ ਗਈ।
ਅੱਛਾ, ਤੁਸੀਂ ਲਾਇਆ।
ਹੁਣ ਉਹ ਜਿੱਦਾਂ ਹਵਾ ਉਦੋਂ ਹੋਣੀ ਆ ਜਦੋਂ ਗਰਮੀਆਂ ਤੇ ਆਪਣਾ ਚੱਲਣਾ, ਇਹ ਮਲਚਰ ਮੁਲਚਰ ਤੇ ਚੱਲਣਾ।
ਹਾਂ। ਤੇ ਭਾਜੀ ਇੱਕ ਚੀਜ਼ ਸੱਚ ਮੈਨੂੰ ਹੋਰ ਦੱਸਿਓ, ਤੁਸੀਂ ਦੂਜੇ ਟਰੈਕਟਰ ਦਾ ਵੀ ਸਲੈਂਸਰ ਇੱਥੇ ਕੀਤਾ, ਇਹਦਾ ਵੀ ਇੱਥੇ ਕੀਤਾ।
ਹਾਂਜੀ ਹਾਂਜੀ,
ਇੱਥੋਂ ਜਦੋਂ ਧੂੰਆਂ ਧਾਵਾਂ ਮਾਰਦੇ ਜਾਂਦਾ ਨਹੀਂ ਆਪਣੇ ਵੱਲ?
ਨਹੀਂ ਜਾਂਦਾ, ਧੂੰਆਂ ਨਹੀਂ ਜਾਂਦਾ।
ਨਹੀਂ ਜਾਂਦਾ ਜਮਾਂ ਹੀ ਨਹੀਂ।
ਇਹ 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 ਲਸਾਂਸਰ ਨਾਲ ਆਵਾਜ਼ ਘਟ ਗਈ ਬਹੁਤ।
ਬਹੁਤ ਹਨਾ।
ਜਿੱਦਾਂ ਰਾਤ ਨੂੰ ਪੱਠੇ ਪੁੱਠੇ ਸੁੱਟਣ ਜਾਣਾ, ਕਿਤੇ ਜਾਣਾ, ਉਹ ਜੋ ਰੇਸ ਦੇਣੀ ਅੱਧਾ ਪਿੰਡ ਉੱਠ ਜਾਂਦਾ ਹੁੰਦਾ, ਉਹਨਾਂ ਦੀ ਆਵਾਜ਼ ਕਿੰਨੀ ਹੈ ਦੂਜੇ ਲਸਾਂਸਰਾਂ ਦੀ।
ਹਾਂ।
ਇਹਦੀ ਆਵਾਜ਼ ਵੀ ਘੱਟ ਆ। ਇਹ ਬੰਦ ਰੇਸ ਕਰਕੇ ਦਸ ਤੇ ਦਸ ਤੇ ਗਿਆਰਾਂ ਦੀ ਰੇਸ ਤੇ ਤੁਰਿਆ ਰਿਹਾ ਨਾ, ਗੇਟਾਂ 'ਚ ਆਏ ਤਾਂ ਪਤਾ ਲੱਗੂਗਾ ਤੈਨੂੰ ਵੀ ਜੇ ਤੂੰ ਦਸ ਦੀ ਰੇਸ ਤੇ ਬੰਦ ਰੇਸ ਤੇ ਆ ਜਾਊਗਾ ਨਾ, ਗੇਟ ਜਾ ਕੇ ਰੇਸ ਦੂੰਗਾ ਤਾਂ ਪਤਾ ਲੱਗਣਾ ਟਰੈਕਟਰ ਆ ਗਿਆ, ਆਵਾਜ਼ ਹੀ ਹੈ ਨਹੀਂ।
ਹੂੰ ਹੂੰ ਹੂੰ।
ਇਹ ਤੇ ਸਭ ਤੋਂ ਪਹਿਲਾਂ ਇਹ ਤੇ ਲਸਾਂਸਰ ਲਾਇਆ ਸੀ ਅਸੀਂ, ਜਿਹੜਾ ਉਹ ਪੈਪ ਵਾਲਾ ਲੱਗਦਾ ਹੋਲੈਂਡ ਵਾਲਾ, ਉਹਦੇ 'ਚ ਜਾਮੇ ਦੀਆਂ ਬਾਂਸਰੀਆਂ ਫਿੱਟ ਕੀਤੀਆਂ ਸੀ ਤੇ ਉਹਦੀ ਪਟਾਕੇ ਬਹੁਤ ਮਾਰਦਾ ਹੁੰਦਾ ਸੀ।
ਕਿਆ ਸਿੱਧਾ। ਅੱਛਾ।
ਉਹ ਵੀ ਹੈਗਾ ਲਸਾਂਸਰ, ਉਹ ਵੀ ਤਾਂ ਲਾਇਆ ਸੀ ਵੀ ਉਹ ਲੁੱਕ ਘੈਂਟ।
ਨਹੀਂ, ਯਾਮੇ ਦੀਆਂ ਬੰਸਰੀਆਂ ਪਾ- ਪਾਉਣ ਵਾਲਾ ਸਿਸਟਮ, ਯਾਮੇ ਵਰਗੀ ਆਵਾਜ਼ ਬਣੀ ਕਿ ਨਹੀਂ?
ਜਾਮੇ ਦੀ ਆਵਾਜ਼ ਬੜੀ ਬਾਜ ਘਟਾਉਣ ਨੂੰ, ਉਹ ਜਿਹੜਾ ਅੱਜ ਕੱਲ੍ਹ ਲਾ ਲੈਂਦੇ ਆ ਲਸਾਂਸਰ, ਉਹ ਜਦੋਂ ਉਹ ਰੇਸ ਦਿੰਦੇ ਉਹ ਫੋੜ ਫੋੜ ਪੂਰਾ ਪਿੰਡ ਪਿੰਡ 'ਚ ਪਤਾ ਲੱਗ ਜਾਂਦਾ ਵੀ ਇਹ ਖੋਰੂ ਪਾਉਂਦਾ ਹੁੰਦਾ।
ਅੱਛਾ, ਆਵਾਜ਼ ਘਟਾਉਣ ਨੂੰ। ਹਾਂ ਹਾਂ,
ਉਹ ਯਾਰ ਮੈਂ ਕਿਹਾ ਲਸਾਂਸਰ ਤਾਂ ਸੋਹਣਾ ਲੱਗਦਾ ਪਰ ਕੰਮ ਖਰਾਬ ਹੋ ਗਿਆ। ਫਿਰ ਉਹਦੇ ਦੋ ਬਾਂਸਰੀਆਂ ਬਿਲਡ ਕੀਤੀਆਂ ਤੇ ਉਹਦੀ ਰੁਪਈਏ 'ਚੋਂ ਇਹ ਸੱਤ ਕੁ ਪੈਸੇ ਆਵਾਜ਼ ਘਟ ਗਈ, ਪਟਾਕੇ ਮਾਰਨੋਂ ਹਟ ਗਿਆ।
ਠੀਕ ਹੈ।
ਫਿਰ ਉਹ ਲਾਉਣਾ ਤਾਂ ਪੈਣਾ ਹੀ ਆ, ਖੋਰੂ ਬਹੁਤ ਪਾਉਂਦਾ ਇਹ।
ਖੌਰੂ ਬਹੁਤ।
ਜਿਹੜਾ ਇਹਦਾ ਆਪ ਦਾ ਆ ਉਹ ਸੋਹਣਾ ਨਹੀਂ ਲੱਗਦਾ।
ਹੂੰ। ਇਹ
ਆਪ ਦਾ ਆਪ ਦਾ ਇਹਨਾਂ ਨੇ ਐਵੇਂ ਮੋਟੂ ਜਿਹੇ ਕੀਤੇ, ਚੌੜੇ ਜਿਹੇ ਕੀਤੇ ਆ, ਉਹ ਬੁਰੇ ਜਿਹੇ ਲੱਗਦੇ ਆ, ਬੁਰੇ ਜਿਹੇ।
ਅੱਛਾ, ਉਹ ਬੁਰਾ ਲੱਗਦਾ।
ਫਿਰ ਅਸੀਂ ਕਿਹਾ ਯਾਰ ਉਹ ਉਹ ਰੱਖਿਆ, ਫਿਰ ਆਹ ਸੱਠ ਪਚਵੰਜਾ ਵਾਸਤਾ ਆਇਆ, ਇਹ ਲਾਇਆ, ਚਲੋ ਅਸੀਂ ਇਹ 'ਤੇ ਵੀ ਲੱਗ ਗਿਆ।
ਤੇ ਇਹਦਾ ਭਾਜੀ ਚਲਾਵਾ
ਚਲਾਵਾ ਘੈਂਟ ਆ, ਬੰਦਾ ਥੱਕਦਾ ਨਹੀਂ, ਥੱਕਦਾ ਨਹੀਂ ਬੰਦਾ।
ਘੈਂਟ ਆ, ਥੱਕਦਾ ਨਹੀਂ।
ਸੀਟ ਗਾਂਹ ਪਿਛਾਂਹ, ਪੈਰ ਦੇਖੋ ਕਿੰਨੇ ਉੱਚੇ ਤੁਹਾਡੇ ਆ ਗੋਡੇ ਦੇ, ਤੁਹਾਨੂੰ ਇੱਥੇ ਪੈਰ ਰੱਖਣ ਦੀ ਲੋੜ ਨਹੀਂ।
ਹਾਂ। ਹੂੰ।
ਜਿੰਨੀ ਮਰਜ਼ੀ ਸੀਟ ਪਿੱਛੇ ਆ, ਤੁਸੀਂ ਕਿੱਦਾਂ ਬੈਠੇ ਆ, ਪੂਰਾ ਪਲੇਟਫਾਰਮ। ਅੱਜ ਕੱਲ੍ਹ ਲੋਕੀ ਪੈਸੇ ਲਾ ਪੰਜਾਹ ਪੰਜਾਹ ਹਜ਼ਾਰ ਰੁਪਈਆ ਲਾ ਕੇ ਇੱਦਾਂ ਦੇ ਪਲੇਟਫਾਰਮ ਲਵਾਉਂਦੇ ਆ।
ਹਾਂ, ਫੇਰ ਬਣਾਉਂਦੇ ਆ, ਇਹ ਤਾਂ ਪਹਿਲਾਂ ਹੀ ਆਇਆ।
ਇਹਦਾ ਬਿੱਲ ਹੋਇਆ ਗਿਆ ਪੂਰਾ ਸਮਾਨ ਨਾਲ ਆ।
ਹਾਂ,
ਹੁਣ ਜਿਹੜਾ ਆ ਗਿਆ ਇਹਦੇ ਇਹਦੇ ਵਿੱਚ ਹਾਈ ਲੋ ਮੀਡੀਅਮ ਆ ਗਿਆ। ਫਿਰ ਇਹਦੇ ਇੱਕ ਮਾਡਲ ਹੋ ਰਿਹਾ, ਉਹ 'ਚ ਸ਼ਟਰ ਲੀਵਰ ਆ।
ਓਕੇ।
ਇਹ ਤਿੰਨ ਮਾਡਲ ਆ।
ਅੱਛਾ, ਸ਼ਟਰ ਵੀ ਆ ਗਿਆ। ਹਾਂਜੀ
ਇਹ ਉਹ ਜਿਹੜਾ ਫੋਰ ਬਾਈ ਫੋਰ ਆ ਇਹਦੇ ਨਾਲ ਦਾ, ਉਹਦੇ ਸ਼ਟਰ ਲੀਵਰ ਆ।
ਹਾਂਜੀ। ਇਹ ਫੋਰ ਬਾਈ ਫੋਰ ਵੀ ਮਿਲ ਜਾਂਦੇ ਆ।
ਹਾਂ, ਇਹ 'ਚ ਫੋਰ ਬਾਈ ਫੋਰ ਵੀ ਮਿਲ ਜਾਂਦਾ।
ਫੋਰ ਬਾਈ ਫੋਰ ਜੇ ਤਾਂ ਆਪਾਂ ਸਾਰੇ ਕੰਮ ਲੈਣੇ ਖੇਤੀ ਦੇ, ਜਿੱਦਾਂ ਬਾਈ ਬੂਈ ਲੈਣੀ ਆ ਸਾਰੇ, ਅੱਠ ਫੁੱਟੇ ਰੂਟਾਵੀਟਰ ਤੇ ਬਹੁਤ ਕਾਮਯਾਬ ਆ।
ਠੀਕ। ਹਾਂ, ਅੱਠ ਤੱਕ ਤਾਂ ਜਾਇਜ਼ ਆ।
ਗਿਆਰਾਂ ਹਲ ਪਾ ਲਓ, ਜੇ ਇਹਨੂੰ ਸੋਲਾਂ ਦੇ ਟਾਇਰ ਪਿੱਛੇ ਚੜਾ ਲਓ, ਫਿਰ ਤੇਰਾਂ ਹਲ ਪਾ ਲਓ, ਫਿਰ ਚੌਦਾਂ ਦੇ ਹਲਾਂ ਤੇ ਸੋਲਾਂ ਹਲਾਂ ਤੇ ਸੈੱਟ ਮੋੜ ਤੇ ਲੈਫਟ ਚੱਕਣੀ ਪੈਂਦੀ, ਇਹ ਲੱਗ ਪੈਂਦਾ ਐਂ ਕਰ ਸਿਰ ਮਾਰਨ ਲੱਗ ਪੈਂਦਾ।
ਹਾਂ। ਹੂੰ। ਉਹ ਫਿਰ ਸਿਰ ਜਿਹਾ ਮਾਰੀ ਜਾਂਦਾ।
ਪਰ ਇਹ ਵੇਟ ਦੀ ਲੋੜ ਹੈ ਇਹਨੂੰ, ਵੇਟ ਟਰੈਕਟਰ ਹਲਕਾ ਪਿੱਛੋਂ ਬੇ ਵੇਟ।
ਹੂੰ।
ਚਲੋ ਅਸੀਂ ਇਹਨੂੰ ਨਹੀਂ ਆਲੂ ਲਾਉਣੇ ਕਰਕੇ
ਇਹ ਇਹ ਟਰੈਕਟਰ ਲੰਬਾਈ ਚ ਕਿੱਦਾਂ ਦੂਜੇ ਨਾਲੋਂ ਅੱਗਾ ਚੱਕਦਾ ਚੁੱਕਦਾ ਕਿ ਨਹੀਂ?
ਨਹੀਂ ਮੂੰਹ ਨਹੀਂ ਚੱਕਦਾ, ਜਿੱਦਾਂ ਆਮ ਆ ਲ- ਮਹਿੰਦਰੇ ਚੱਕ ਲੈਂਦੇ, ਮੈਸੀ ਚੱਕ ਲੈਂਦੇ ਆ, ਇਹ ਨਹੀਂ ਮੂੰਹ ਚੱਕਦਾ।
ਇਹ ਨਹੀਂ ਚੱਕਦਾ।
ਭਾਰਾ ਬਹੁਤ ਆ, ਬੋੜਾ ਬਜ ਲੋਹਾ ਥੱਪਿਆ ਇਹਨੂੰ। ਇਹਦੇ ਅੰਗ ਦੇਖੋ ਕਿੱਡੇ ਕਿੱਡੇ ਭਾਰੇ ਆ, ਥੈਂ ਥੈਂ ਲੋਹਾ ਥੱਪਿਆ।
ਹੂੰ। ਕਹਿਣ ਦਾ ਮਤਲਬ ਜਿਵੇਂ ਨਵੀਂ ਚੀਜ਼ ਬਣਾਈ ਸੀਗੀ ਕੰਪਨੀ ਨੇ ਤਾਂ ਪੂਰਾ ਨਿੱਗਰ ਸੋਚ ਸਮਝ ਕੇ ਉਹਨਾਂ ਨੇ, ਹਨਾ, ਕੰਪਨੀ ਨੇ ਆਪਦਾ ਪੂਰਾ ਜ਼ੋਰ ਲਾਇਆ ਇੱਥੇ।
ਪੂਰਾ ਪੂਰਾ। ਹਾਂਜੀ ਹਾਂਜੀ, ਪੂਰਾ ਪੂਰਾ।
ਇਹ ਕੀ ਲਿਖਿਆ ਤੇ ਯੂਰੋ?
ਯੂਰੋ ਯੂਰੋ ਇਹ ਯੂਰਪ ਬਾਹਰਲੀ ਕੰਪਨੀ ਦੇ ਜਦੋਂ ਇਹਦਾ ਨਕਸ਼ਾ ਤਿਆਰ ਹੋਇਆ ਸੀ ਤਾਂ ਯੂਰੋ ਯੂਰੋ।
ਅੱਛਾ ਜੀ, ਯੂਰੋ। ਅੱਛਾ, ਇਹਦਾ ਨਕਸ਼ਾ ਬਾਹਰ ਤੇ।
ਹਾਂਜੀ ਹਾਂਜੀ। ਆਹ ਦੇਖੋ, ਇਹਦੇ ਵਿੱਚ ਲਾਈਟਾਂ ਵੀ ਨਾਲ ਕੰਪਨੀ ਫਿਟਰ ਨਾਲ ਮਿਲੀਆਂ ਇੱਥੇ।
ਓਕੇ। ਇਹਨਾਂ ਦਾ ਚਾਨਣ ਕਿੰਨਾ ਕਾ
ਇਹ ਵੀ ਰਾਤ ਨੂੰ ਇਹਦਾ ਹੈਗਾ, ਚਲੋ ਠੀਕ ਠਾਕ ਹੀ ਆ ਜਿਹਦਾ ਲਾਗੇ ਇਹਨਾਂ ਦਾ ਬਹੁਤ ਆ।
ਇਹਨਾਂ ਦਾ? ਠੀਕ ਠੀਕ ਆ। ਇਹਨਾਂ ਦਾ ਬਹੁਤ ਆ ਸਾਈਡ ਵਾਲੀਆਂ ਨਾ।
ਉਹ ਜਿੱਦਾਂ ਹੁਣ ਤਾਂ ਚਲੋ ਐਲ ਈ ਡੀ ਆਉਣ ਲੱਗ ਪਈਆਂ, ਉਸ ਟਾਈਮ ਐਲ ਈ ਡੀ ਨਹੀਂ ਹੁੰਦੀਆਂ ਸੀ ਇਹਦੇ 'ਚ।
ਇਹ ਉਹਦਾ ਇਹ ਸਿੱਧੀਆਂ ਨੇ ਨਾ,
ਹਾਂ, ਤੇ ਹੁਣ ਜਿਹੜਾ ਇਹਦਾ ਮਾਡਲ ਲੈਣਾ ਆਪਾਂ, ਉਹ ਉਹਦੇ 'ਚ ਆ ਜਾਣੀ ਆ।
ਉਹਦੇ ਚ ਆ ਜਾਣੀ।
ਆਹ ਆ ਜਾਣੀ ਆ।
ਠੀਕ।
ਹਾਂਜੀ ਹਾਂਜੀ। ਬਾਕੀ ਬਹੁਤ ਵਧੀਆ ਟਰੈਕਟਰ ਜੇ ਲੈਣਾ ਹੈ, ਜਿੱਦਾਂ ਜ਼ਿਆਦਾ ਜਿਹਨਾਂ ਕੋਲ ਖੇਤੀ ਜ਼ਿਆਦੀ ਆ, ਉਹ ਜ਼ਰੂਰ।
ਹੂੰ। ਉਹ ਜ਼ਰੂਰ ਇਹਦੇ ਮਤਲਬ ਵਿਚਾਰ ਬਣਾਉਣ।
ਹਾਂਜੀ ਹਾਂਜੀ ਹਾਂਜੀ।
ਇੱਕ ਭਾਜੀ ਮੈਂ ਇੱਕ ਚੀਜ਼ ਦੇਖਦਾ ਪਿਆ, ਜਿਵੇਂ ਤੁਹਾਡੇ ਸਾਰੇ ਟਰੈਕਟਰਾਂ ਤੇ ਆਹ ਵਾਲੇ ਸੁੱਚ ਦਾ ਫਾਇਦਾ ਹੈਗਾ ਕਿ ਨਹੀਂ ਆਹ ਵਾਲੀ ਦਾ ਜੀ?
ਬਹੁਤ ਵਧੀਆ ਸੁੱਚ, ਬਹੁਤ ਨਜ਼ਾਰਾ ਇਹਦਾ।
ਇਹਦਾ ਨਿਆਰਾ ਹੈਗਾ।
ਇਹਦਾ ਇਹਦਾ ਇਹ ਨਜ਼ਾਰਾ ਆ, ਆਪਣੇ ਇਸ ਸੰਘਾ ਆ, ਸੰਘਾ ਫਾਰਮ, ਉਹਨਾਂ ਕੋਲ ਬੜਾ ਟਰੈਕਟਰ ਆ।
ਹਾਂਜੀ ਹਾਂਜੀ।
ਉਹ ਉਹਨਾਂ ਦੇ ਸੋਲਾਂ ਟਰੈਕਟਰ, ਪੰਦਰਾਂ ਸੋਲਾਂ ਟਰੈਕਟਰ ਸੜ ਗਏ, ਟਰੈਕਟਰ ਤੋਂ ਸਪਾਰਕ ਪੈ ਗਈ ਸੀ, ਸਾਰੇ ਟਰੈਕਟਰ ਸੜ ਗਏ।
ਅੱਛਾ, ਓਕੇ।
ਫਿਰ ਉਹਨਾਂ ਨੇ ਹੁਣ ਸਾਰੇ ਟਰੈਕਟਰਾਂ ਨੂੰ ਲਾਇਆ। ਅਸੀਂ ਇਹਨੂੰ ਤਾਂ ਲਾਇਆ, ਜਦੋਂ ਇਹ ਮਹੀਨਾ ਖੜਾ ਰਹਿੰਦਾ, ਇਹਨੂੰ ਧੱਕਾ ਲਾਉਣਾ ਪੈਂਦਾ, ਇਹਦੀ ਬੈਟਰੀ ਡਾਊਨ ਹੋ ਜਾਂਦੀ ਹੈ।
ਹੂੰ। ਅੱਛਾ।
ਇਹਦਾ ਐਂਪ ਉਂਪ ਬੈਟਰੀ ਖਿੱਚ ਲੈਂਦੇ ਆ, ਮਹੀਨੇ ਬਾਅਦ ਇਹ ਸਟਾਰਟ ਨਹੀਂ ਹੁੰਦਾ।
ਓਕੇ।
ਹੁਣ ਇਹਨੂੰ ਸ- ਆਰਥ ਲੱਗ ਗਈ, ਇਹਨੂੰ ਸੁੱਚ ਲਾਤਾ, ਬਸ ਇੱਦਾਂ ਆ ਕੱਟ ਕਰਨਾ, ਨਾ ਕੋਈ ਚੂਹਾ ਲਾ- ਚੂਹਾ ਕੋਈ ਚੂਹੇ ਨੇ ਤਾਰ ਵੀ ਕੱਟਤੀ, ਨਾ ਕੋਈ ਸ਼ਾਰਟ, ਨਾ ਨਾ ਭਾਵੇਂ ਮਹੀਨਾ ਡੇਢ ਮਹੀਨੇ ਬਾਅਦ ਜਦੋਂ ਮਰਜ਼ੀ ਇਹਨੂੰ ਮਾੜਾ ਜਿਹਾ ਇੱਦਾਂ ਕਰੋ, ਸਟਾਰਟ ਕਰੋ।
ਠੀਕ। ਹੂੰ ਹੂੰ। ਬੈਟਰੀ ਦੀ ਪਾਵਰ ਪੂਰੀ।
ਸਾਰੀ ਬੈਟਰੀ ਵਧੀਆ, ਕੋਈ ਕੰਪਲੇਂਟ ਨਹੀਂ ਆਉਣੀ, ਟਰੈਕਟਰ ਪੂਰਾ ਫਰੈਸ਼ ਐਨ ਵਧੀਆ।
ਹੂੰ ਹੂੰ।
ਇਹ ਜ਼ਰੂਰ ਲਵਾਓ ਜਿਨ੍ਹਾਂ ਨੇ ਜਿੱਦਾਂ ਦੋ ਦੋ ਲੱਖ ਦੇ ਡੈਕ ਲਵਾਏ ਆ ਤੇ ਲ- ਲਵਾਏ ਆ।
ਹਾਂ, ਇੱਕ ਨਾ ਵੀਰ ਦਾ ਚੈਨਲ ਦਿਖਾ ਇਹਨਾਂ ਨੂੰ ਇੱਧਰ ਆ।
ਹਾਂਜੀ ਹਾਂਜੀ, ਆ ਜਾਓ।
ਆ ਹੈਗਾ ਵੀਰ ਦੇ ਪੇਜ ਇੰਸਟਾਗ੍ਰਾਮ, ਫੇਸਬੁੱਕ, YouTube।
ਸਾਰਾ YouTube ਸਾਰਾ ਕੁਛ।
ਵੈਸੇ ਮੈਂ ਮੈਂਸ਼ਨ ਵੀ ਕਰੂੰਗਾ ਵੀਰ ਨਾਲ ਵੀਡੀਓ ਵੀ ਕਲੈਬ ਕਰੂੰਗਾ, ਤੇ ਵੀਰ ਦੇ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂਜੀ ਹਾਂਜੀ
ਤੇ ਜੇ ਕੋਈ ਤੁਹਾਡੇ ਸਵਾਲ ਹੋਏ ਤਾਂ ਵੀਰ ਦੀ ਆਈਡੀ ਤੇ ਤੁਸੀਂ ਪੁੱਛ ਵੀ ਸਕਦੇ ਜੀ।
ਹਾਂਜੀ ਹਾਂਜੀ
ਤੇ YouTube ਨੂੰ ਵੀ ਫੋਲੋ ਕਰੋ, ਇੰਸਟਾ ਤੇ ਵੀ ਕਰਿਓ। ਤੇ ਦੱਸਿਓ ਵੀਰ ਦੀ।
ਹਾਂਜੀ। ਸਾਡੇ ਸਾਡੇ YouTube ਨੂੰ ਵੀ ਕਰੋ, ਸਾਨੂੰ ਵੀ ਤੇ ਸਾਡਾ ਦੇਖ ਕੇ ਤੁਸੀਂ ਆਏ ਚਲੋ।
ਹਾਂ ਹਾਂ, ਵੀਰ ਦਾ ਹੀ ਕਹਿ ਰਿਹਾ, ਤੁਹਾਡੇ ਕਹਿ ਰਿਹਾ। ਹਾਂ ਹਾਂ, ਕੋਈ ਗੱਲ ਨਹੀਂ। ਤੇ ਵੀਰ ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਦੱਸਿਓ ਵੀਰ ਦੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ।
ਹਾਂਜੀ ਹਾਂਜੀ
ਦਓ ਅੱਗੇ ਆਪਦੇ ਛੋਟੇ ਵੀਰਾਂ ਨੂੰ। ਗਲਤੀ ਸ਼ਲਤੀ ਲਈ ਮਾਫੀ ਆ, ਮੈਂ ਫਿਰ ਤੋਂ ਕਹਿ ਦੇਣਾ ਹਰ ਇੱਕ ਵੀਡੀਓ 'ਚ ਗਲਤੀ ਲਈ ਮਾਫੀ ਆ, ਐਵੇਂ ਲੜਿਆ ਭੜਿਆ ਨਾ ਕਰੋ ਕਿਸੇ ਗੱਲ ਤੋਂ।
ਹਾਂਜੀ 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 ਹਾਂਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।